ਪਤਾ ਹੈ ਕਿ ਅਸੀਂ ਸਾਡੇ ਪ੍ਰੋਗਰਾਮ ਦੇ ਵਿੱਚ ਲੋਕ ਸੇਵਾ ਨੂੰ ਸਮਰਪਿਤ ਜਿਹੜੇ ਲੋਕ ਨੇਤਾ, ਉਹ ਨੇਤਾ ਜਿਹੜੇ ਲੋਕ ਸੇਵਾ ਨੂੰ ਸਮਰਪਿਤ ਨੇ, ਇਮਾਨਦਾਰੀ ਦੇ ਨਾਲ ਕੰਮ ਕਰਨ ਵਾਲੇ, ਬਿਨਾਂ ਕਿਸੇ ਲਾਲਚ, ਬਿਨਾਂ ਕਿਸੇ ਲਾਲਸਾ ਤੋਂ ਜਿਹੜਾ ਹਰ ਵੇਲੇ ਲੋਕਾਂ ਦੇ ਲਈ ਜਿਹੜੇ ਸਮਰਪਿਤ ਰਹੇ ਨੇ, ਉਹਨਾਂ ਦੇ ਨਾਲ ਅਸੀਂ ਮੁਲਾਕਾਤ ਕਰਾਉਂਦੇ ਹਾਂ। ਤੇ ਅੱਜ ਅਜਿਹੇ ਹੀ ਧੜੱਲੇਦਾਰ ਨੇਤਾ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ, ਜਿਹੜੇ ਨਿਹਾਲ ਸਿੰਘ ਵਾਲਾ ਦੇ ਨਗਰ ਕੌਂਸਲ ਦੇ ਪ੍ਰਧਾਨ ਨੇ ਔਰ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਵੀ ਨੇ, ਜਿਨ੍ਹਾਂ ਨੂੰ ਜਾਣਿਆ ਜਾਂਦਾ ਹੈ ਉਹਨਾਂ ਦੀ ਆਪਣੇ ਜਿਹੜੇ ਧੜੱਲੇਦਾਰ ਫੈਸਲਿਆਂ ਕਰਕੇ। ਮੇਰੇ ਨਾਲ ਨੇ ਇਸ ਵਕਤ ਜਗਦੀਪ ਸਿੰਘ ਜੀ ਧਾਲੀਵਾਲ, ਜਿਨ੍ਹਾਂ ਨੂੰ ਗਟਰਾ ਧਾਲੀਵਾਲ ਵੀ ਕਿਹਾ ਜਾਂਦਾ ਹੈ। ਜਗਦੀਪ ਜੀ, ਬਹੁਤ ਬਹੁਤ ਸਵਾਗਤ ਹੈ।
Thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਜੀ ਆਇਆਂ ਨੂੰ।
ਜੇ ਸਿਆਸਤ ਦੀ ਗੱਲ ਕੀਤੀ ਜਾਵੇ, ਕਿਉਂਕਿ ਤੁਹਾਡੇ ਜਿਹੜੇ ਪੇਰੈਂਟਸ ਹੈ ਉਹ ਟੀਚਿੰਗ ਲਾਈਨ ਦੇ ਵਿੱਚ ਰਹੇ ਆ, ਹਨਾ?
ਹਾਂਜੀ ਹਾਂਜੀ।
ਮਦਰ ਵੀ ਟੀਚਰ ਸੀ?
ਫਾਦਰ ਵੀ ਹਾਂਜੀ।
ਫਾਦਰ ਸਾਹਿਬ। ਤੇ ਸੋ ਤੁਸੀਂ ਫਿਰ ਸਿਆਸਤ ਵੱਲ ਕਿਵੇਂ ਆਏ? ਸਿਆਸਤ ਦੀ ਗੁੜ੍ਹਤੀ ਕਿੱਧਰੋਂ ਮਿਲੀ?
ਸਿਆਸਤ ਦੀ ਗੁੜ੍ਹਤੀ ਦਾ ਤਾਂ ਸਾਡੇ ਪਰਿਵਾਰ 'ਚ ਨਾ ਤਾਂ ਮੇਰੇ ਦਾਦਾ ਜੀ, ਨਾ ਮੇਰੇ ਮੰਮੀ ਡੈਡੀ ਹੋਣੀ ਕੋਈ ਵੀ ਇਸ ਲਾਈਨ 'ਚ ਨਹੀਂ ਸੀ। ਸਾਰੇ ਆਪਦੇ ਕੰਮ ਕਾਰੋਬਾਰ 'ਚ ਜਾਂ ਟੀਚਿੰਗ ਲਾਈਨ 'ਚ ਸੀ। ਮੈਂ ਵੀ ਪੰਜਾਬ ਪਬਲਿਕ ਸਕੂਲ ਨਾਭੇ ਤੋਂ ਪੜ੍ਹਿਆ, ਉੱਥੇ ਮੈਂ ਕਰਕੇ ਆਇਆ ਜਦੋਂ, ਤੇ ਇੱਥੇ ਬਲਜਿੰਦਰਾ ਕਾਲਜ ਫਰੀਦਕੋਟ ਤੋਂ ਮੈਂ ਕਾਲਜਿੰਗ ਕੀਤੀ, ਬੀਏ ਕੀਤੀ ਹੈ। ਤੇ ਸਿਆਸਤ ਹੈ ਵੀ ਇੱਥੇ ਸਾਡੇ ਆਪਣੇ ਮੇਰੇ ਸਾਡੇ ਵੱਡੇ ਬਾਈ ਜਾਂ ਅੰਕਲ ਵੀ ਕਹਿ ਸਕਦੇ ਹਾਂ, ਗੁਰਮੇਲ ਸਿੰਘ ਖਾਈ ਸੀ, ਜਦੋਂ ਉਹਨਾਂ ਦਾ ਕਤਲ ਹੋ ਗਿਆ ਸੀ। ਤੇ ਉਦੋਂ ਕੁਝ ਮੇਰੇ ਦੋਸਤ ਮਿੱਤਰ ਜਾਂ ਉਹਨਾਂ ਦੇ ਬੇਟੇ ਟਰੱਕ ਯੂਨੀਅਨ ਦੇ ਕੋਈ ਰੌਲਾ ਪਿਆ ਸੀ, ਤੇ ਉਦੋਂ ਉਸ ਚੀਜ਼ 'ਚ ਆਉਣ ਕਰਕੇ, ਇਨਵੋਲਵਮੈਂਟ ਆਉਣ ਕਰਕੇ, ਉਦੋਂ ਫਿਰ ਮੈਨੂੰ ਟਰੱਕ ਯੂਨੀਅਨ ਦੇ ਸਾਰੇ ਸਾਡੇ ਜਥੇਦਾਰ ਤੋਤਾ ਸਿੰਘ ਜੀ ਨਾਲ ਅਸੀਂ ਜੁੜੇ ਹੋਏ ਸੀ, ਤੇ ਉਹਨਾਂ ਨੇ ਮਤਲਬ ਕਿ ਕਹਿਣ ਸਦਕਾ ਇੱਥੇ ਅਸੀਂ ਉਦੋਂ ਪ੍ਰਧਾਨ ਬਣੇ ਸੀ ਟਰੱਕ ਯੂਨੀਅਨ ਦਾ। ਮੇਰੇ ਹਿਸਾਬ 2013 ਤੁਰਨ ਦੇ ਆਸ-ਪਾਸ ਦੀ ਗੱਲ ਹੈ। ਉਦੋਂ ਤੱਕ ਮੈਂ 10-12 ਸਾਲ ਟਰੱਕ ਯੂਨੀਅਨ ਦਾ ਪ੍ਰਧਾਨ ਹੀ ਰਿਹਾ। ਹੁਣ ਹੀ ਜਾਣੀ ਕਿ ਵੀ ਮੈਂ ਛੱਡੀ ਹੈ। ਜਦੋਂ ਇੱਧਰ ਨਗਰ ਪੰਚਾਇਤ ਦਾ ਪ੍ਰਧਾਨ ਬਣਿਆ ਸੀ, ਉਦੋਂ ਮੈਂ ਮੇਰਾ ਛੋਟਾ ਵੀਰਾ ਮਨਦੀਪ ਮਾਣੂਕੇ, ਉਹਨਾਂ ਨੂੰ ਪ੍ਰਧਾਨਗੀ ਦਿੱਤੀ ਹੈ। ਤੇ ਇਤਿਹਾਸ 'ਚ ਪਹਿਲੀ ਵਾਰੀ ਆ ਵੀ ਟਰੱਕ ਯੂਨੀਅਨ ਦੀ ਪ੍ਰਧਾਨਗੀ, ਨਹੀਂ ਤਾਂ ਹਰੇਕ ਵਾਰੀ ਡਾਂਗਾਂ ਤੁਹਾਨੂੰ ਪਤਾ ਵੀ ਕੁੱਟ ਕੇ ਖੋਹੀ ਜਾਂਦੀ ਹੈ, ਤੇ ਪਹਿਲੀ ਵਾਰੀ ਅਸੀਂ ਆਪ ਜਾਣੀ ਕਿ ਦਿੱਤੀ ਹੈ। ਨਹੀਂ ਅੱਜ ਤੱਕ ਕਿਸੇ ਟਰੱਕ ਯੂਨੀਅਨ 'ਚ ਹੋਇਆ ਨਹੀਂ ਵੀ ਪ੍ਰਧਾਨ ਕਿਸੇ ਨੂੰ ਦੂਜੇ ਨੂੰ ਪ੍ਰਧਾਨ ਪਿਆਰ ਦਿੱਤੇ।
ਪਿਆਰ ਨਾਲ
ਹਾਂ, ਇਹ ਪਹਿਲੀ ਵਾਰੀ ਹੋਇਆ ਵੀ ਅਸੀਂ ਉਹਨਾਂ ਨੂੰ, ਕਿਉਂ ਮੇਰਾ ਛੋਟਾ ਭਰਾ, ਚਲੋ ਸਾਡੇ ਮਨਜੀਤ ਬਾਈ ਵੱਡੇ ਆਪਣੇ ਐਮਐਲਏ ਸਾਹਿਬ, ਉਹ ਸਾਰੇ ਰਲ ਕੇ ਵੀ ਟੀਮ ਬਣਾ ਕੇ ਆਪਾਂ ਆਖਿਆ ਵੀ ਪ੍ਰਧਾਨਗੀ ਆਪਾਂ ਨੂੰ ਦਿੱਤੀ ਜਾਵੇ, ਤਾਂ ਅਸੀਂ ਉਹ ਛੋਟੇ ਭਰਾ ਨੂੰ ਮੌਕਾ ਦਿੱਤਾ ਵੀ ਭਾਈ ਤੂੰ ਹੁਣ ਮਿਹਨਤ ਕਰ।
ਅੱਛਾ, ਟਰੱਕ ਯੂਨੀਅਨ ਦੀ ਪ੍ਰਧਾਨਗੀ ਤੋਂ ਫਿਰ ਇਹ ਸਫ਼ਰ ਜਿਹੜਾ ਨਗਰ ਕੌਂਸਲ ਦੀ ਪਹਿਲਾਂ ਐਮਸੀ ਵੱਲ ਤੇ ਫਿਰ ਪ੍ਰਧਾਨਗੀ ਵੱਲ ਤੁਰਿਆ। ਚੋਣ ਲੜਨ ਦਾ ਫੈਸਲਾ ਫਿਰ ਕਿਵੇਂ ਕੀਤਾ?
ਕਿਉਂ ਚੋਣ ਲੜਨ ਦਾ ਇੱਥੇ ਨਿਹਾਲ ਸਿੰਘ ਵਾਲੇ ਫਿਰ ਆਏ ਸੀ, ਜਦੋਂ ਅਸੀਂ ਜਥੇਦਾਰ ਜੀ ਨਾਲ ਟੱਚ ਸੀ ਤੇ ਆਪਾਂ ਮਤਲਬ ਕਿ ਉਹਨਾਂ ਨਾਲ ਹੀ ਵਰਕ ਕਰਕੇ ਨਿਹਾਲ ਸਿੰਘ ਸਾਰੇ ਕੰਮ ਕਾਰ ਜਿਹੜੇ ਹੁੰਦੇ ਸੀ ਜਾਣਾ ਪੈਂਦਾ ਸੀ, ਜੇ ਕੋਈ ਆ ਗਿਆ ਕੁਝ ਵੀ ਹੈ। ਫਿਰ ਹੌਲੀ ਹੌਲੀ ਜਦੋਂ ਐਮਸੀ ਪਹਿਲੀ ਪਿਛਲੀ ਇਸ ਤੋਂ ਪਹਿਲਾਂ ਵਾਲੀ ਚੋਣ ਹੋਈ ਹੈ, ਉਦੋਂ ਕੁਝ ਕਾਰਨਾਂ ਕਰਕੇ ਸਾਡੀਆਂ ਟਿਕਟਾਂ ਕਟਾ ਦਿੱਤੀਆਂ ਗਈਆਂ ਸੀ ਦੂਜੇ ਗਰੁੱਪ ਨੇ। ਚਾਹੇ ਆਪਾਂ ਤੁਹਾਨੂੰ ਪਤਾ ਹੀ ਹੈ, ਦੂਜੇ ਗਰੁੱਪ ਨੇ ਉਹਨਾਂ ਨੇ ਕਟਾਤੀਆਂ ਵੀ ਭਾਈ ਇਹ ਇਹਨਾਂ ਨੇ ਸਾਨੂੰ ਖਰਾਬ ਕੀਤਾ ਜਾਂ ਕੁਝ ਵੀ, ਸਾਨੂੰ ਟਿਕਟਾਂ ਨਹੀਂ ਦਿੱਤੀਆਂ। ਫਿਰ ਅਸੀਂ ਆਜ਼ਾਦ ਚੋਣ ਲੜੀ ਸੀ, ਜਿਹਦੇ ਸਾਡੇ ਅਸੀਂ ਮਤਲਬ ਕਿ 7 ਮੈਂਬਰ ਸਾਨੂੰ 13 ਟੋਟਲ ਐਮਸੀ ਇੱਥੇ ਵਾਰਡ ਦੇ 13 ਵਾਰਡ ਨੇ, ਵੀ 7 ਵਾਰਡਾਂ ਨਾਲ ਪ੍ਰਧਾਨ ਬਣਨਾ ਸੀ। ਸਾਡਾ 6 ਮੈਂਬਰ ਅਸੀਂ ਜਿੱਤ ਗਏ, ਸੱਤਵਾਂ ਮੈਂਬਰ ਸਾਡਾ ਇੱਕ ਵੋਟ ਤੇ ਹਾਰ ਗਿਆ ਸੀ।
ਇੱਕ ਵੋਟ ਤੇ।
ਹਾਂ, ਅਸੀਂ 6 ਦੇ 6 ਆਜ਼ਾਦ ਜਿੱਤੇ ਸੀ, ਸੱਤਵਾਂ ਸਾਡਾ ਆਜ਼ਾਦ ਸੀ, ਉਹ ਇੱਕ ਵੋਟ ਤੇ ਹਾਰਨ ਕਰਕੇ ਅਸੀਂ ਪ੍ਰਧਾਨਗੀ ਤੋਂ ਰਹਿ ਗਏ। ਨਹੀਂ, ਅਸੀਂ ਪਿਛਲੀ ਟਰਮ 'ਚ ਹੀ ਸਾਨੂੰ ਪ੍ਰਧਾਨਗੀ ਆ ਜਾਣੀ ਸੀ। ਤੇ ਚਲੋ ਮੈਂ ਧੰਨਵਾਦ ਕਰਦਾ ਸਾਰੇ ਨਗਰ ਦਾ, ਨਿਹਾਲ ਸਿੰਘ ਵਾਲੇ ਦਾ, ਜਿਨ੍ਹਾਂ ਨੇ ਮੈਨੂੰ ਫੇਰ ਮੌਕਾ ਦਿੱਤਾ ਤੇ ਇਹਨਾਂ ਦਾ ਪਿਆਰ ਸਦਕਾ, ਚਲੋ ਪ੍ਰਮਾਤਮਾ ਦੀ ਮਿਹਰ ਸਦਕਾ ਤੇ ਸਾਡੇ ਮਨਜੀਤ ਸਿੰਘ ਬਿਲਾਸਪੁਰ ਬਾਈ ਦੇ ਸਦਕਾ ਅੱਜ ਅਸੀਂ ਫੇਰ ਦੁਬਾਰਾ ਦੂਜੀ ਇਲੈਕਸ਼ਨ ਜਿੱਤ ਕੇ ਤੇ ਪ੍ਰਧਾਨ ਬਣੇ।
ਦੂਜੀ ਵਾਰ ਫਿਰ ਜਿਹੜਾ ਨਾਲ ਸਾਡੇ ਭੈਣ ਜੀ ਵੀ।
ਹਾਂਜੀ, ਦੂਜੀ ਵਾਰੀ ਅਸੀਂ ਦੋ ਵਾਰ ਤੋਂ ਸੀ, ਮੇਰੇ ਮਿਸਿਸ ਵਰਿੰਦਰਪਾਲ ਕੌਰ, ਡਾਕਟਰ ਵਰਿੰਦਰਪਾਲ ਕੌਰ ਸੀ, ਮੈਂ 2 ਨੰਬਰ ਤੋਂ ਸੀ, ਇਹ 5 ਨੰਬਰ ਤੋਂ ਸੀ ਤੇ ਬਾਕੀ ਵੀ ਸੀ, ਤੇ ਫਿਰ ਅਸੀਂ ਉਸ ਨਾਲ ਹੀ ਸਾਡੇ ਬਣੇ ਆ।
ਸਿਆਸਤ ਦੇ ਵਿੱਚ ਕਹਿੰਦੇ ਹੁੰਦੇ ਆ ਵੀ ਪਰਿਵਾਰ ਦਾ ਸਾਥ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਲੋਕ ਸੇਵਾ ਦੇ ਵਿੱਚ ਲੋਕਾਂ ਦੇ ਕੰਮਾਂ 'ਚ ਅਕਸਰ ਬਾਹਰ ਰਹਿਣਾ ਪੈਂਦਾ ਹੈ। ਫਿਰ ਪਰਿਵਾਰ ਵੱਲੋਂ ਕਦੇ ਦਿੱਕਤ ਨਹੀਂ ਆਈ? ਪਰਿਵਾਰਕ ਜ਼ਿੰਮੇਵਾਰੀਆਂ ਵੀ ਹੁੰਦੀਆਂ।
ਨਹੀਂ, ਹਾਂਜੀ, ਪਰਿਵਾਰਕ ਜ਼ਿੰਮੇਵਾਰੀਆਂ ਹੁੰਦੀਆਂ, ਕਿਉਂਕਿ ਆਪਾਂ ਦੇਖੋ ਸਾਰੇ ਮਿਡਲ ਕਲਾਸ ਫੈਮਿਲੀਜ਼ ਆ, ਜਾਂ ਉਸ ਹਿਸਾਬ ਨਾਲ ਆਪਾਂ ਵੀ ਆਪਦੇ ਕਾਰੋਬਾਰ ਵੀ ਦੇਖਣੇ ਹੁੰਦੇ ਆ, ਖੇਤੀਬਾੜੀ ਵੀ ਦੇਖਣੀ ਆ, ਕੰਮਕਾਜ ਵੀ ਦੇਖਣਾ ਹੁੰਦਾ, ਵਪਾਰ ਵੀ। ਤੇ ਜੋ ਰਾਜਨੀਤੀ 'ਚ ਪੈ ਜੇ ਥੋੜਾ ਜਿਹਾ ਇੰਟਰਸਟ ਵੀ ਹੁੰਦਾ, ਉਹ ਚੀਜ਼ ਨੂੰ ਵੀ ਆਪਾਂ ਨੂੰ ਕਵਰ ਕਰਨਾ ਹੁੰਦਾ। ਉਹ ਸਾਰੇ ਮਿਕਸ ਅਪ ਕਰਕੇ ਚੱਲਣਾ ਔਖਾ ਤਾਂ ਹੈਗਾ, ਪਰ ਉਹ ਰੌਲਾ ਵੀ ਲਾਈਫ ਆ ਇਹ। ਠੀਕ ਹੈ ਨਾ, ਪਰਿਵਾਰ ਨੇ ਬਹੁਤ ਸਾਥ ਦਿੱਤਾ, ਮੇਰੇ ਮਦਰ ਫਾਦਰ ਨੇ ਜਾਂ ਮੇਰੀ ਵਾਈਫ ਨੇ ਜਾਂ ਮੇਰੇ ਬੱਚਿਆਂ ਨੇ, ਚਲੋ ਹਰੇਕ ਨੇ ਸਾਥ ਦਿੱਤਾ ਤਾਂ ਹੀ ਇੱਥੋਂ ਆਪਾਂ ਇਸ ਤੱਕ ਪਹੁੰਚੇ, ਨਹੀਂ ਤਾਂ ਤੁਹਾਨੂੰ ਪਤਾ ਪਹਿਲਾਂ ਹੀ ਕੱਟ ਆਫ ਹੋ ਜਾਣਾ ਸੀ ਇਸ ਚੀਜ਼ ਤੋਂ।
ਕਦੇ ਇਹ ਨਹੀਂ ਕਿਹਾ ਭੈਣ ਜੀ ਹੋਰਾਂ ਨੇ ਕਿ ਅਕਸਰ ਹੁੰਦਾ ਵੀ ਤੁਸੀਂ ਤਾਂ ਸਿਆਸਤ ਦੇ ਵਿੱਚ ਸੀਗੇ ਤੇ ਬੱਚਿਆਂ ਵੱਲ ਮੈਂ ਧਿਆਨ, ਬੱਚੇ ਸਾਹਮਣੇ ਸੀ ਜਾਂ ਬੱਚਿਆਂ ਵੱਲ ਧਿਆਨ ਦੇਣਾ ਸੀ, ਤੁਸੀਂ ਮੈਨੂੰ ਵੀ ਸਿਆਸਤ 'ਚ ਲੈ ਆਂਦਾ?
ਨਹੀਂ, ਇਸ ਵੱਲੋਂ ਵੈਸੇ ਪਰਿਵਾਰ ਦੀ ਮਿਹਰ ਰਹੀ ਹੈ ਜੀ ਸਾਰਿਆਂ ਦੀ, ਕੋਈ ਮੈਸੇਜ ਵੱਲੋਂ ਵੀ ਵਧੀਆ ਰਹੀ ਹੈ, ਨਹੀਂ ਕੋਈ ਇਹੋ ਜਿਹੀ ਗੱਲਬਾਤ ਹੋਈ। ਤੇ ਬਾਕੀ ਨਾਲ ਹੀ ਵੈਸੇ ਬੱਚਿਆਂ ਨਾਲ ਵੀ, ਮੈਂ ਵੀ ਬੱਚਿਆਂ ਦਾ ਇਹ ਨਹੀਂ ਕੀਤਾ ਵੀ ਟੋਟਲੀ ਮੈਂ ਰਾਜਨੀਤੀ ਰਿਹਾ, ਮੈਂ ਆਪਦੇ ਪਰਿਵਾਰ ਵੀ ਨਾਲ ਦੇ ਨਾਲ ਦੇਖਿਆ, ਕਾਰੋਬਾਰ ਵੀ ਨਾਲ ਦੇ ਨਾਲ ਦੇਖਿਆ, ਸਾਰੇ ਪਾਸੇ ਜਾਣੀ ਕਿ ਰਲ ਕੇ ਚੱਲੇ ਆ ਤੇ ਵਧੀਆ ਠੀਕ ਰਿਹਾ, ਪਰਿਵਾਰ ਠੀਕ ਆ, ਸੁੱਖ ਸ਼ਾਂਤੀ ਆਪਾਂ ਇਹ ਕਹਿ ਸਕਦੇ ਹਾਂ।
ਜੇ ਪ੍ਰਧਾਨਗੀ ਦੇ ਸਫ਼ਰ ਦੀ ਗੱਲ ਕੀਤੀ ਜਾਵੇ, ਹੁਣ ਤੱਕ ਦਾ ਜਿਹੜਾ ਕੰਮਕਾਰ ਹੈ, ਕਿਵੇਂ ਰਿਹਾ?
ਹਾਂਜੀ, ਜਿਹੜਾ ਹੁਣ ਤੱਕ ਸਹੀ ਤਾਂ ਵੈਸੇ ਸਾਡੇ, ਕਿਉਂਕਿ ਹੁਣ ਤਾਂ ਸਹੀ ਸਾਡੀਆਂ ਪਿਛਲੀਆਂ ਸਾਡੀਆਂ ਤਿੰਨ ਕਮੇਟੀਆਂ ਹੋਈਆਂ ਹਾਲੇ ਤੱਕ। ਪਹਿਲੀ ਮੀਟਿੰਗ ਦਾ ਆਪਾਂ ਨੂੰ ਪਤਾ ਹੁੰਦਾ ਵੀ ਜਸਟ ਹੁੰਦਾ ਵੀ ਆਪਾਂ ਕਹਿ ਦਈਏ ਵੀ ਹੁਣ ਮਤੇ ਪੈਣੇ ਹੁੰਦੇ ਆ। ਸੈਕੰਡ ਮੀਟਿੰਗ 'ਚ ਸਾਡੇ ਕੰਮ ਕਾਰ ਦੇ ਮਤੇ ਪਏ, ਥਰਡ ਮੀਟਿੰਗ ਦੇ ਕੰਮ ਕਾਰ ਮਤੇ ਪਏ ਸਾਡੇ, ਯਾਨੀ ਕਿ ਹੁਣ ਸਾਡਾ ਕੰਮ ਵਧੀਆ ਸਟਾਰਟਅਪ ਸੀ। ਜਿਵੇਂ ਅਸੀਂ ਦੋ ਤਿੰਨ ਪ੍ਰੋਜੈਕਟ ਲੈ ਕੇ ਆਏ ਹਾਂ ਜੋੜੇ ਕੇ, ਜਿਵੇਂ ਇੱਕ ਤਾਂ ਜਿਵੇਂ ਆਪਣੇ ਦੌਧਰ ਲੱਗਿਆ, ਪਿੰਡਾਂ ਨੂੰ ਪਾਣੀ ਜਾਂਦਾ, ਉਹ ਸਾਡੇ ਨਿਹਾਲ ਸਿੰਘ ਵਾਲੇ ਤੇ, ਹਾਂ, ਵਾਟਰ ਟ੍ਰੀਟਮੈਂਟ ਨਿਹਾਲ ਸਿੰਘ ਵਾਲੇ ਤੇ ਬੱਧਨੀ ਨੂੰ ਸ਼ਹਿਰ ਨੂੰ ਹੈ ਨਹੀਂ ਸੀ। ਉਹਦੇ ਕਰਕੇ ਗਵਰਨਮੈਂਟ ਨੇ ਯਾਨੀ ਕਿ ਪਿੱਛੇ ਪਹਿਲਾਂ ਵੀ ਆਇਆ ਸੀ, ਅੱਜ ਤੋਂ 6-7 ਸਾਲ ਪਹਿਲਾਂ ਵੀ ਇਹ ਹੈਗਾ ਸੀ ਪ੍ਰੋਜੈਕਟ, ਯਾਨੀ ਕਿ ਜਿਹਦੇ ਸੀਵਰੇਜ ਦਾ ਪ੍ਰੋਜੈਕਟ ਵੀ ਸੀ, ਪਾਣੀ ਟ੍ਰੀਟਮੈਂਟ ਵਾਲਾ ਵੀ ਪ੍ਰੋਜੈਕਟ ਸੀ। ਉਦੋਂ ਪਤਾ ਨਹੀਂ ਕੀ ਕਾਰਨ ਹੋਈ ਜਾਂ ਪ੍ਰਧਾਨ ਨੇ ਜਾਂ ਪਹਿਲਾਂ ਵਾਲੀ ਟੀਮ ਨੇ ਕਿਉਂ ਨਹੀਂ ਇਸ ਤੇ ਵਰਕਆਊਟ ਕੀਤਾ, ਪਰ ਸਾਡਾ ਸਪੈਸ਼ਲ ਇਸੇ ਗੱਲ ਤੇ ਫੋਕਸ ਰਿਹਾ ਕਿਉਂਕਿ ਨਿਹਾਲ ਸਿੰਘ ਵਾਲੇ ਪਾਣੀ ਦੀ ਬਹੁਤ ਪ੍ਰੋਬਲਮ ਆ।
ਹੁਣ ਵੀ ਸਾਡੀਆਂ ਦੋ ਟੈਂਕੀਆਂ ਨੇ ਸਾਡੇ ਕੋਲ ਨਿਹਾਲ ਸਿੰਘ ਵਾਲੇ ਵੱਡੀਆਂ। ਪਾਣੀ ਚੱਲਦਾ, ਕਿਉਂ ਸ਼ਹਿਰ ਵਧਣ ਕਰਕੇ ਪ੍ਰੈਸ਼ਰ ਸਲੋ ਹੋ ਜਾਂਦਾ, ਪਾਣੀ ਦੀ ਬਹੁਤ ਸਮੱਸਿਆ ਹੁੰਦੀ ਹੈ। ਤੇ ਇਸੇ ਕਰਕੇ ਸਾਡਾ ਮੇਨ ਟਾਰਗੇਟ ਇਹ ਸੀ ਵੀ ਅਸੀਂ ਨਿਹਾਲ ਸਿੰਘ ਵਾਲੇ ਨੂੰ ਪਾਣੀ ਸਾਫ਼ ਤੇ ਹਰੇਕ ਘਰੇ ਪਾਣੀ ਪਹੁੰਚਦਾ ਕਰਨਾ। ਉਹ ਅਸੀਂ ਯਾਨੀ ਕਿ ਪ੍ਰੋਜੈਕਟ ਸਾਡਾ ਪਾਸ ਹੋ ਗਿਆ, 16, 16.5 ਕਰੋੜ ਦਾ ਪ੍ਰੋਜੈਕਟ ਆ ਉਹ। ਤੇ ਸੀਵਰੇਜ ਦਾ ਵੀ ਸਾਡਾ ਪ੍ਰੋਜੈਕਟ ਪਾਸ ਹੋਇਆ ਤਾਂ ਉਹ ਹੈਗਾ 15, 15.5 ਕਰੋੜ ਦਾ। ਦੋਨੇ ਪ੍ਰੋਜੈਕਟ ਅਸੀਂ ਆਪਦੀ ਟਰਮ ਦੇ ਵਿੱਚ ਚਲਾ ਕੇ ਜਾਵਾਂਗੇ ਤੇ ਹਰੇਕ ਘਰੇ ਪਾਣੀ ਵੀ ਪਹੁੰਚਦਾ ਹੋਊ। ਤੇ ਸਭ ਤੋਂ ਵੱਡੀ ਗੱਲ 24 ਘੰਟੇ ਪਾਣੀ ਹੋਊ। ਇਹ ਨਹੀਂ ਵੀ ਹੁਣ ਤਾਂ ਜਿਵੇਂ ਸਵੇਰ 2 ਘੰਟੇ ਚੱਲਦਾ, ਸ਼ਾਮ ਨੂੰ ਫਿਰ 2-3 ਘੰਟੇ ਚੱਲਦਾ। ਉਹ 24 ਘੰਟੇ ਪਾਣੀ ਹੋਊਗਾ, ਜਦੋਂ ਤੁਸੀਂ ਟੂਟੀ ਚਲਾਓਗੇ ਉਦੋਂ ਚੱਲੂਗਾ ਪਾਣੀ ਜਾਂ ਟੈਂਕੀ 'ਚ ਪਾਣੀ ਹੋਊਗਾ। ਇਹ ਨਹੀਂ ਹੋਊਗਾ ਵੀ ਅੱਜ ਯਾਰ ਮੈਂ ਟੂਟੀ ਚੱਲੀ ਤੇ ਪਾਣੀ ਹੈ ਨਹੀਂ। ਉਹ 24 ਘੰਟੇ ਪਾਣੀ ਹੋਊਗਾ ਤੇ ਪਾਣੀ ਵਧੀਆ ਹੋਊਗਾ, ਕਿਉਂਕਿ ਦੇਖੋ ਆਪਣਾ ਬਲੈਕ ਲਿਸਟਡ ਹੋ ਚੁੱਕਿਆ ਪਾਣੀ, ਆਪਣਾ ਪਾਣੀ ਸਾਰੇ ਇੰਨੇ ਮਾੜੇ ਹੋ ਚੁੱਕੇ ਆ ਵੀ ਆਪਾਂ ਨੂੰ ਪਤਾ ਵੀ ਬੋਰ ਕਰਨੇ ਵੀ ਆਪਣੇ ਬੰਦ ਹੋ ਰਹੇ ਆ, ਕਿਉਂਕਿ ਇਹ ਤਾਂ ਵੈਸੇ ਆਪਾਂ ਕਰੀ ਜਾਂਦੇ ਆ ਪਰ ਪਰਮਿਸ਼ਨ ਨਹੀਂ ਮਿਲਦੀ ਆਪਾਂ ਨੂੰ। ਆਉਣ ਵਾਲਾ ਸਮਾਂ ਇਹ ਹੋਰ ਆਪਣੇ ਪਾਣੀ ਥੱਲੇ ਜਾਣਾ। ਹਾਂ, ਤੇ ਇਸ ਕਰਕੇ ਉਹ ਆਪਾਂ ਨੂੰ ਬਹੁਤ ਵਧੀਆ, ਨਾਲੇ ਮਿਨਰਲਸ ਵਾਲਾ ਪਾਣੀ ਆ ਰਿਹਾ, ਜੋ ਚੀਜ਼ ਆਪਣੇ ਜਿਵੇਂ ਆਪਾਂ ਕਹਿੰਦੇ ਆਰਓ ਫਿਲਟਰ ਹੋ ਕੇ ਉਹ ਵਧੀਆ ਸੋਧ ਕੇ ਪਾਣੀ ਆਉਣਾ ਤੇ ਵਧੀਆ ਚੀਜ਼ ਆਉਣੀ ਉਹ। ਉਹ ਮੇਰਾ ਮਤਲਬ ਕਿ ਮੇਰਾ ਪੂਰਾ ਜ਼ੋਰ ਲੱਗਿਆ ਵੀ ਮੈਂ ਆਪਦੇ ਸਾਲ ਦੇ ਵਿੱਚ, 1 ਸਾਲ 1.5 ਸਾਲ ਦੇ ਵਿੱਚ ਵਿੱਚ ਇਹ ਕਰਾਂ, ਹਰੇਕ ਘਰੇ ਪਾਣੀ ਮੈਂ ਪਹੁੰਚਦਾ ਕਰ ਦੂੰਗਾ।
ਤੁਸੀਂ ਜਿਵੇਂ ਪਹਿਲਾਂ ਦੱਸਿਆ ਵੀ ਤੁਸੀਂ ਆਪਣਾ ਸਿਆਸੀ ਸਫ਼ਰ ਜਿਹੜੇ ਸਿਆਸਤ ਦੇ ਬਾਬਾ ਬੋਹੜ ਕਹੇ ਜਾਂਦੇ ਸੀ ਜਥੇਦਾਰ ਤੋਤਾ ਸਿੰਘ ਜੀ, ਉਹਨਾਂ ਦੇ ਨਾਲ ਕੀਤਾ ਹਨਾ, ਉਹਨਾਂ ਦਾ ਸਾਥ ਮਾਣਿਆ। ਤੇ ਫਿਰ ਕੀ ਕਾਰਨ ਰਹੇ ਕਿ ਸ਼੍ਰੋਮਣੀ ਅਕਾਲੀ ਦਲ ਛੱਡਣੀ ਪਈ ਤੇ ਆਮ ਆਦਮੀ ਪਾਰਟੀ ਨਾਲ ਜੁਆਇਨ ਕਰਨਾ ਪਿਆ?
ਨਹੀਂ, ਮੈਂ ਸ਼੍ਰੋਮਣੀ ਅਕਾਲੀ ਦਲ, ਚਲੋ ਪਹਿਲਾਂ ਕੋਈ ਗੱਲਬਾਤ ਹੋ ਗਈ ਸੀ। ਦੇਖੋ ਜਦੋਂ ਪਿਓ ਪੁੱਤਾਂ ਦੀ ਲੜਾਈ ਹੁੰਦੀ ਆ, ਸਭ ਦੇ ਆਪਦੇ ਗੁਰੂ ਚੇਲੇ ਸਭ ਦੀ ਹੁੰਦੀ ਆ, ਕੋਈ ਗੱਲਬਾਤ ਹੋ ਜਾਂਦੀ ਹੈ। ਠੀਕ ਹੈ ਨਾ, ਮੈਂ ਪਹਿਲਾਂ ਉਸ ਆ ਗਿਆ ਸੀ, ਫਿਰ ਪਤਾ ਨਹੀਂ ਕਿ ਸਾਨੂੰ ਆਪ ਨਹੀਂ ਕਲੀਅਰ ਹੋਈ ਵੀ ਕਿਉਂ ਉਹਨਾਂ ਨੇ ਸਾਨੂੰ ਪਾਰਟੀ ਚੋਂ ਕੱਢਿਆ ਜਾਂ ਮਤਲਬ ਕਿ ਵੀ ਅਕਾਲੀ ਦਲ ਨੇ ਕਿਉਂ ਕੀਤਾ ਰਿਜੈਕਟ। ਨਾਲੇ ਉਸ ਵਕਤ ਅਸੀਂ ਜਿਹੜੀ ਪਿਛਲੇ ਐਮਐਲਏ ਇਲੈਕਸ਼ਨ ਮੌਕੇ ਸਾਰੇ ਜਾਣਦੇ ਆ ਵੀ ਇਲੈਕਸ਼ਨ ਤੇ ਪੂਰਾ ਜ਼ੋਰ ਲੱਗਿਆ, ਪੂਰਾ ਵਰਕਆਊਟ ਕੀਤਾ।
ਕੀਤਾ ਸੀ।
ਇਹ ਨਹੀਂ ਕੋਈ ਕਿਉਂ ਆਪਣੀ ਆਦਤ ਆ ਮੇਰੀ ਪੰਜਾਬੀ ਸਪਸ਼ਟ ਆ, ਮੈਂ ਜਿਹਦੇ ਨਾਲ ਹੈਗਾ ਉਹਦੇ ਨਾਲ ਹੈਗਾ।
ਤੁਹਾਡੇ ਕਹਿਣ ਦਾ ਭਾਵ ਤੁਸੀਂ ਛੱਡੀ ਨਹੀਂ ਪਾਰਟੀ, ਤੁਹਾਨੂੰ ਕੱਢਿਆ ਗਿਆ।
ਹਾਂ, ਮੈਨੂੰ ਕੱਢਿਆ ਗਿਆ ਸੀ। ਤੇ ਇਸ ਕਰਕੇ ਫਿਰ ਤਾਂ ਚਲੋ ਜਦੋਂ ਹੁਣ ਕੱਢਤਾ, ਫਿਰ ਤਾਂ ਮੈਂ ਤਾਂ ਘਰੇ ਕਿਸੇ ਜਾਣਾ ਹੀ ਸੀ। ਠੀਕ ਹੈ, ਚਾਹੇ ਮੈਂ ਨਹੀਂ ਜਾਣਾ ਸੀ, ਮੇਰੇ ਨਾਲ ਦੇ ਜਿਹੜੇ ਮੇਰੇ ਦੋਸਤ ਮਿੱਤਰ ਆ, ਜਿਹੜਾ ਸਾਡਾ ਗਰੁੱਪ ਬਣਿਆ, ਸਪੋਰਟ ਤਾਂ ਐਕਚੁਅਲੀ ਪੋਲੀਟੀਕਲ ਜੋ ਲਾਈਨ ਚ ਉਸ ਤਾਂ ਲੈਣੀ ਪੈਣੀ ਸੀ। ਚਲੋ ਉਹਨੂੰ ਸਰਕਾਰ ਵੀ ਜਦੋਂ ਨਾਲੇ ਇਲੈਕਸ਼ਨ ਤੋਂ ਬਾਅਦ ਕੱਢਿਆ ਗਿਆ, ਮੈਨੂੰ ਜੋ ਵੋਟਾਂ ਪੈ ਗਈਆਂ, ਨਾਲੇ ਰਿਜ਼ਲਟ ਆਉਣਾ ਸੀ, ਉਹ ਤੋਂ ਪਹਿਲਾਂ ਹੀ ਕੱਢ ਦਿੱਤਾ ਗਿਆ। ਵੀ ਪਤਾ ਨਹੀਂ ਜਿਵੇਂ ਐਂ ਹੁੰਦਾ ਯਾਰ, ਪਤਾ ਨਹੀਂ ਅਕਾਲੀ ਦਲ ਨੇ ਸਾਰੀਆਂ ਸੀਟਾਂ ਲਈ ਜਾਣੀਆਂ ਹੁੰਦੀਆਂ। ਠੀਕ ਹੈ ਨਾ, ਤੇ ਉਹ ਫਿਰ ਜਿਹੋ ਜਿਹੇ ਸਿੱਟੇ ਕਰਦੇ ਉਹੋ ਜਿਹੀ ਚੀਜ਼ ਹੁੰਦੀ ਹੈ ਹਰੇਕ ਨਾਲ। ਤੇ ਚਲੋ ਆਪਾਂ ਦਾ ਪ੍ਰਮਾਤਮਾ ਨੇ ਉਹ ਕਹਿੰਦਾ ਕੁੱਬੇ ਦੇ ਵੱਜੇ ਲੱਤ ਰਾਸ ਆ ਜਾਂਦੀ ਆ, ਉਹ ਆਪਣੇ ਉਹ ਗੱਲ।
ਜਿਹੜੀ ਪਾਰਟੀ ਨਾਲ ਸਫ਼ਰ ਸ਼ੁਰੂ ਕੀਤਾ ਹੈ, ਕਿਉਂਕਿ ਮੈਨੂੰ ਪਤਾ ਹੈ ਕਿ ਜਥੇਦਾਰ ਜੀ ਦਾ ਤੁਹਾਡੇ ਨਾਲ ਕਿੰਨਾ ਪਿਆਰ ਸੀਗਾ, ਇਹ ਅਸੀਂ ਵੀ ਜਾਣਦੇ ਹਾਂ। ਤੇ ਜਦੋਂ ਇਹੋ ਜਿਹਾ ਫੈਸਲਾ ਆਇਆ, ਦੁੱਖ ਨਹੀਂ ਹੋਇਆ?
ਨਹੀਂ, ਦੁੱਖ ਮੇਨ ਗੱਲ ਇਸੇ ਗੱਲ ਦਾ ਹੀ ਹੋਇਆ ਸੀ। ਦੇਖੋ ਵੈਸੇ ਚਲੋ ਹਰੇਕ ਦਾ ਸਿਸਟਮ ਹੁੰਦਾ, ਮੈਨੂੰ ਦੁੱਖ ਇਸ ਗੱਲ ਦਾ ਕਿਉਂ ਜਿੱਥੇ ਸਾਨੂੰ ਮਾਣ ਹੋਵੇ, ਮੈਨੂੰ ਇਹ ਸੀ ਵੀ ਮੈਨੂੰ ਜਥੇਦਾਰ ਦੇ ਘਰੋਂ ਕੋਈ ਆਪਣਾ ਕੱਢ ਨਹੀਂ ਸਕਦਾ।
ਕੱਢ ਨਹੀਂ ਸਕਦਾ।
ਠੀਕ ਹੈ, ਕਿਉਂ ਇੰਨਾ ਪਿਆਰ ਸੀ, ਮੁਹੱਬਤ ਸੀ ਵੀ ਨਾ ਆਪਾਂ ਨੂੰ ਹੁੰਦਾ ਯਾਰ ਨਹੀਂ ਯਾਰ ਜਥੇਦਾਰ ਤੋਂ ਵੀ ਇਹ ਨਹੀਂ ਫੈਸਲਾ, ਪਤਾ ਨਹੀਂ ਕੀ ਪ੍ਰੈਸ਼ਰਾਈਜ਼ ਕਰਕੇ ਜਾਂ ਮੱਖਣ ਬਾਈ ਨੇ ਜਾਂ ਤੀਰਥ ਪ੍ਰਧਾਨ ਜੀ ਨੇ ਕੀ ਫੈਸਲਾ ਲਿਆ, ਜਾਂ ਆਪਾਂ ਨੂੰ ਉਸ ਗੱਲ ਦਾ ਨਹੀਂ ਪਤਾ, ਨਾ ਹੀ ਆਪਾਂ ਨੂੰ ਕੋਈ ਟੈਨਸ਼ਨ ਆ। ਠੀਕ ਹੈ ਨਾ, ਆਪਾਂ ਆਪਦੇ ਮੈਨੂੰ ਪਤਾ ਵੀ ਮੇਰੇ 'ਚ ਕੀ ਕੁਆਲਿਟੀ ਹੈ ਜਾਂ ਤੁਹਾਨੂੰ ਸਭ ਨੂੰ ਪਤਾ, ਆਪਾਂ ਆਪਦੇ ਦਮ ਨਾਲ ਲੜਨਾ, ਨਾ ਤਾਂ ਕਿਸੇ ਦੇ ਲੀਡਰ ਨਾਲ ਦਮ ਤੇ ਲੜੇ ਨਾ। ਜੇ ਤੁਹਾਡੇ 'ਚ ਦਮ ਆ ਤਾਂ ਹੀ ਤੁਸੀਂ ਅੱਗੇ ਵਧ ਸਕਦੇ ਆ। ਕਿਸੇ ਲੀਡਰ ਤੁਹਾਨੂੰ ਬਾਂਹ ਦਾ ਫੜ ਸਕਦਾ, ਜਸਟ ਉਹ ਸਪੋਰਟ ਕਰਨ ਵਾਸਤੇ ਵੀ ਹਾਂ ਵੀ ਖੜਾ ਰਹੇ, ਪਰ ਜੇ ਦਮ ਤੁਹਾਨੂੰ ਆਪਦੇ ਦਿਖਾਉਣਾ ਪੈਣਾ।
ਠੀਕ ਹੈ ਨਾ? ਕਿਸੇ ਦੇ ਦਮ ਨਾਲ ਤੁਸੀਂ ਅੱਗੇ ਨਹੀਂ ਵੱਧ ਸਕਦੇ, ਚਾਹੇ ਤੁਸੀਂ ਆ ਚਾਹੇ ਮੈਂ ਆ, ਆਪਦੇ ਦਮ ਤੇ ਆਪਾਂ ਅੱਗੇ ਵਧਣਾ।
ਪੋਲਿਟਿਕਸ ਦੇ ਵਿੱਚ ਅਕਸਰ ਫੈਸਲੇ ਬਹੁਤ ਮੈਟਰ ਕਰਦੇ ਹੁੰਦੇ ਆ। ਕਈ ਵਾਰ ਤੁਹਾਨੂੰ ਯਕਦਮ ਇਹੋ ਜਿਹੇ ਫੈਸਲੇ ਲੈਣੇ ਪੈਂਦੇ ਆ ਔਰ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਉਹ ਫੈਸਲਾ ਸਹੀ ਸੀ ਜਾਂ ਗਲਤ ਸੀ। ਜਿਵੇਂ ਤੁਸੀਂ ਫੈਸਲਾ ਲਿਆ ਸੱਤਾਧਾਰੀ ਪਾਰਟੀ ਨਾਲ ਜੁੜਨ ਦਾ, ਤੇ ਅੱਜ ਤੁਹਾਨੂੰ ਕੀ ਮਹਿਸੂਸ ਹੁੰਦਾ ਕਿ ਉਹ ਤੁਹਾਡੇ ਲਈ ਸਿਆਸੀ ਸਫ਼ਰ 'ਚ ਲਾਭਦਾਇਕ ਰਿਹਾ ਜਾਂ ਕਿਵੇਂ ਰਿਹਾ?
ਨਹੀਂ ਦੇਖੋ, ਨੈਚੁਰਲੀ ਗੱਲ ਆ, ਲਾਭਦਾਇਕ ਰਿਹਾ। ਮੈਂ ਇੱਧਰ ਆਇਆ ਤਾਂ ਪ੍ਰਧਾਨ ਵੀ ਆਈ ਹੈ ਮੇਰੇ ਕੋਲ, ਠੀਕ ਹੈ ਨਾ, ਸਾਰਾ ਕੁਝ ਆਇਆ, ਨਗਰ ਪੰਚਾਇਤ ਦੇ ਪ੍ਰਧਾਨ ਬਣੇ ਆ। ਬਾਕੀ ਵਧੀਆ, ਦੇਖੋ ਆਪਾਂ ਕੋਈ ਗਲਤ ਕੰਮ ਤਾਂ ਕਰਨਾ ਨਹੀਂ, ਕੋਈ ਅਫੀਮ ਨਹੀਂ ਵੇਚਣੀ, ਕੋਈ ਆਪਾਂ ਨਸ਼ਾ ਨਹੀਂ ਕਰਨਾ, ਨਾ ਆਪਾਂ ਕਰਨ ਦੇਣਾ ਕਿਸੇ ਨੂੰ, ਠੀਕ ਹੈ। ਉਸ ਗੱਲ ਦਾ ਆਪਾਂ ਨੂੰ ਨਹੀਂ ਟੈਨਸ਼ਨ, ਪਰ ਫਿਰ ਵੀ ਜਦੋਂ ਦੇਖੋ ਮੌਜੂਦਾ ਪਾਰਟੀ ਦੇ ਤੁਸੀਂ ਸਪੋਰਟ ਨਾਲ ਹੁੰਦੇ ਆ, ਉਹ ਚੀਜ਼ ਦਾ ਫਰਕ ਤਾਂ ਪੈਂਦਾ ਹੀ ਹੈ। ਘੱਟੋ ਘੱਟ ਮੈਂ ਨਗਰ ਪੰਚਾਇਤ ਦਾ ਪ੍ਰਧਾਨ ਆ, ਜੇ ਮੌਜੂਦਾ ਸਰਕਾਰ ਉਹ ਤਾਂ ਹੀ ਕੰਮ ਹੋਣੇ ਆ।
ਵਿਕਾਸ ਤੇ ਵੀ ਅਸਰ।
ਵਿਕਾਸ ਤੇ ਵੀ ਅਸਰ ਪੈਂਦਾ। ਨੈਚੁਰਲੀ ਗੱਲ ਆ, ਆਪਾਂ ਜਿਵੇਂ ਹੁਣ ਮੰਨ ਲਓ ਆਹ ਮੁੱਦਾ ਜਿਹੜਾ ਪਾਣੀ ਤੇ ਸੀਵਰੇਜ ਦਾ, ਜੇ ਸਰਕਾਰ ਸੀ ਤਾਂ ਹੀ ਆਵੇ। ਠੀਕ ਹੈ, ਸਰਕਾਰ ਅੱਗੇ ਵੀ ਕਾਂਗਰਸ ਦੀ ਹੈਗੀ ਸੀ, ਕਾਂਗਰਸ ਦੇ ਪਹਿਲਾਂ ਪ੍ਰਧਾਨ ਸੀ, ਪਰ ਉਦੋਂ ਨਹੀਂ ਆਏ, ਹੁਣ ਵੀ ਆਏ ਆ। ਤਾਂ ਹੁਣ ਮਨਜੀਤ ਸਿੰਘ ਵੀ ਹਿੰਮਤੀ ਬੰਦੇ ਆ, ਠੀਕ ਹੈ, ਮਿਹਨਤੀ ਆ, ਇਲਾਕੇ 'ਚ ਆਪਦਾ ਧਿਆਨ ਦਿੰਦੇ ਆ, ਹਰੇਕ ਚੀਜ਼ ਨੂੰ ਹੁੰਦਾ ਪ੍ਰੋਗਰੈਸਿਵ ਕਰਨਾ ਹੁੰਦਾ ਵੀ ਠੀਕ ਹੈ ਆਪਾਂ ਵਧੀਆ ਅੱਗੇ। ਤੇ ਸਾਨੂੰ ਵੀ ਹੁੰਦਾ ਵੀ ਯਾਰ ਲਾਹਾ ਲਿਆ ਜਾਵੇ, ਜਦੋਂ ਅਕਸਰ ਅਸੀਂ ਲੋਕਾਂ ਨੇ ਸਾਨੂੰ ਚੁਣਿਆ, ਜੇ ਆਪਾਂ ਲੋਕਾਂ ਦੇ ਆਪਾਂ ਚੀਜ਼ ਉਹ ਚੀਜ਼ਾਂ ਕਰ ਹੀ ਨਹੀਂ ਸਕੇ ਜਿਹੜੇ, ਫਿਰ ਉਹ ਚੁਣਨ ਦਾ ਵੀ ਕੀ ਫਾਇਦਾ।
ਜੀ। ਗੁਰਦੀਪ, ਆਪਣਾ ਬਾਈ ਜੀ, ਜਿਹੜੀ ਸਿਆਸਤ ਹੈ, ਅੱਜ ਕਿਹਾ ਜਾਂਦਾ ਸਿਆਸਤ ਬਹੁਤ ਗੰਦੀ ਹੋ ਗਈ।
ਤੇ ਸਾਰੀ ਦੁਨੀਆ ਕਹਿੰਦੀ ਸਿਆਸਤ ਗੰਧਲੀ ਹੈ, ਠੀਕ ਹੈ, ਲੀਡਰ ਵੀ ਮਾੜੇ, ਆਪਾਂ ਹਰੇਕ ਬੰਦਾ ਕਹਿੰਦਾ ਯਾਰ ਸਿਆਸੀ ਲੀਡਰ ਜਿਹੜਾ ਵੀ ਆਉਂਦਾ ਮਾੜਾ ਹੋ ਜਾਂਦਾ, ਚਾਹੇ ਕਿਸੇ ਵੀ ਪਾਰਟੀ ਦਾ, ਆਪਾਂ ਇਹ ਨਹੀਂ ਕਹਿੰਦੇ। ਪਰ ਰੌਲਾ ਵੀ ਮੈਂ ਲੀਡਰ ਨਾਲੋਂ ਪਹਿਲਾਂ ਬਲੇਮ ਮੈਂ ਕਹਿੰਦਾ ਵੀ ਲੋਕੀ ਮਾੜੇ ਹੁੰਦੇ, ਠੀਕ ਹੈ। ਲੋਕੀ ਪੁੱਛਦੇ ਕਿਉਂ ਨਹੀਂ ਵੀ ਜਿਹੜੇ ਆਪਾਂ ਮੈਂ ਮੰਨ ਲਓ ਕੋਈ ਲੀਡਰ ਬਣ ਗਿਆ, ਐਮਐਲਏ ਸਾਹਿਬ ਬਣ ਗਏ ਜਾਂ ਕੋਈ ਐਮਪੀ ਬਣ ਗਿਆ ਜਾਂ ਸੀਐਮ ਬਣ ਗਏ, ਯਾਰ ਆਪਾਂ ਜੇ ਉਹਨਾਂ ਨੂੰ ਆਪਦੇ ਪਿੰਡਾਂ ਦੇ ਨਾਮ ਮਤਲਬ ਕਿ ਇਹੀ ਮੈਂ ਐਮਐਲਏ ਕੋਲ ਜਾਂਦਾ, ਯਾਰ ਮੇਰੇ ਘਰ ਦੇ ਪਾਣੀ ਨਹੀਂ ਆਉਂਦਾ, ਇਹ ਮੁੱਦੇ ਐਮਐਲਏ ਦੇ ਥੋੜਾ ਹੁੰਦੇ ਆ। ਐਮਐਲਏ ਦੇ ਮੁੱਦੇ ਹੁੰਦੇ ਕੋਈ ਮਤਲਬ ਕਿ ਹਸਪੀਟਲ ਕੋਈ ਪ੍ਰੋਜੈਕਟ ਲੈ ਕੇ ਆਉਣੇ ਆ ਉਹਦੇ ਹਲਕੇ ਵਾਸਤੇ, ਕੋਈ ਉਹਨੂੰ ਮਤਲਬ ਕਿ ਵੀ ਫੰਡਿੰਗ ਕਰਨੀ ਹੈ ਪਿੰਡਾਂ ਨੂੰ। ਇਹ ਮੁੱਦੇ ਜਿਹੜੇ ਸਰਪੰਚ ਵਾਲੇ ਮੁੱਦੇ ਆਪਾਂ ਉਹ ਐਮਐਲਏ ਕੋਲੇ ਲੈ ਕੇ ਜਾ ਕੇ ਖੜਦੇ
ਹਾਲੇ ਤੱਕ ਸਾਨੂੰ ਇਹ ਨਹੀਂ ਪਤਾ ਕਿ ਕਿਹੜੇ ਮੁੱਦੇ ਐਮਐਲਏ
ਅਸੀਂ ਕਿਹੜੇ ਮੁੱਦੇ ਕਿਹੜੇ ਲੀਡਰ ਕੋਲ ਜਾਣਾ, ਸਰਪੰਚ ਕੋਲ ਕਿਹੜਾ ਮੁੱਦਾ ਲੈ ਕੇ ਆਉਣਾ, ਐਮਐਲਏ ਕੋਲ ਕਿਹੜਾ, ਸੀਐਮ ਕੋਲ ਕਿਹੜਾ। ਆਮ 70% ਆਪਾਂ ਨੂੰ ਪਬਲਿਕ ਨੂੰ ਇਹੀ ਨਹੀਂ ਪਤਾ। ਠੀਕ ਹੈ, ਜਦੋਂ ਆਪਾਂ ਨੂੰ ਮੁੱਦੇ ਦਾ ਨਹੀਂ ਪਤਾ, ਜਾਂ ਮੈਂ ਜਾ ਕੇ ਐਮਐਲਏ ਹੁਣ ਆਉਂਦਾ ਵੀ ਐਮਐਲਏ ਨੂੰ ਕਹਿੰਦਾ ਯਾਰ ਮੇਰੇ ਘਰ ਦੇ ਪਾਣੀ ਦਾ ਤੂੰ ਕੱਢਿਆ ਨਹੀਂ, ਉਹ ਤਾਂ ਉਹਨੇ ਤਾਂ ਕੱਢਣਾ ਹੀ ਨਹੀਂ ਯਾਰ। ਕੱਢਣਾ ਦਾ ਜਿਹੜਾ ਤੁਹਾਡਾ ਮੌਜੂਦਾ ਸਰਪੰਚ ਆ ਜਾਂ ਉਹ ਚੀਜ਼ ਨੇ ਜਾਂ ਉੱਥੇ ਸੈਕਟਰੀ ਆ ਜਾਂ ਕੁਝ ਵੀ, ਉਹਨਾਂ ਨੇ ਵਰਕਆਊਟ ਕਰਨਾ ਉਸ ਤੇ, ਠੀਕ ਹੈ ਨਾ। ਉਹ ਆਪਾਂ ਨੂੰ ਪਤਾ ਹੀ ਨਹੀਂ ਕਿ ਆਪਾਂ ਕਿਸ ਲੈਵਲ ਤੇ, ਬਸ ਆਪਾਂ ਨੂੰ ਤੇ ਹੁੰਦਾ ਵੀ ਆਪਾਂ ਯਾਰ ਲੀਡਰ ਦੇ ਮੂਹਰੇ ਬੋਲਣਾ, ਯਾਰ ਤੂੰ ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਦੇਖੋ ਹਰੇਕ ਕੰਮ ਨਾ ਤਾਂ 90% ਕੰਮ ਹੋ ਸਕਦਾ। ਜਿਉਂ ਦੇਸ਼ ਆਜ਼ਾਦ ਹੋਇਆ ਮੇਰੇ ਹਿਸਾਬ ਨਾਲ ਆਪਾਂ ਲੱਖਾਂ ਕਰੋੜਾਂ ਰੁਪਏ ਆਪਣੇ ਕੋਲ ਗਲੀਆਂ ਨਾਲੀਆਂ ਦੀ ਆਈ ਜਾਂਦਾ। ਹਲੇ ਵੀ ਜੇ ਮੈਂ ਕਿਸੇ ਨੂੰ ਪੁੱਛਣਾ ਬਾਈ ਮੇਰੇ ਨਾਲੀ ਬਣਾ ਦੀ, ਬਾਈ ਮੇਰੀ ਗਲੀ ਬਣਾ ਦੀ, ਦੂਜਾ ਕੋਈ ਟੌਪਿਕ ਹੀ ਕੋਈ ਨਹੀਂ।
ਸਾਡੇ ਲਈ ਵਿਕਾਸ ਸਿਰਫ
ਗਲੀ ਤੇ ਨਾਲੀਆਂ ਹੀ ਆ। ਹਾਂ, ਕਿਉਂ ਮੈਂ ਮੇਰਾ ਘਰ ਅੱਜ ਮੈਂ ਮੰਨ ਲਓ ਘਰੇ ਬਣਾਈ ਜਾਂਦਾ, ਮੇਰਾ ਘਰ ਅੱਜ 2 ਫੁੱਟ ਉੱਚਾ ਉੱਚਾ, ਦੂਜੇ ਨੇ 4 ਫੁੱਟ ਕਰਤਾ ਜੀ, ਉਹ ਸਾਰਾ ਸਿਸਟਮ ਹਿੱਲ ਜਾਂਦਾ ਏਦਾਂ।
ਮੂਲ ਮਤਲਬ ਕਿ ਜਿਹੜੇ ਆਪਾਂ ਕਹਿੰਦੇ ਸਲੋਪਿੰਗ ਕਿੰਨੀ ਕਿੰਨੀ ਅੱਧੀ ਚਲੀ ਜਾਂਦੀ ਹੈ, ਉਹ ਫੇਰ ਸਿਸਟਮ ਅਲੱਗ ਹੈ। ਗੱਲ ਜੇ ਆਪਾਂ ਲੀਡਰਾਂ ਨੂੰ ਪਹਿਲਾਂ ਬਾਅਦ ਚ ਆਪਾਂ ਆਖੀਏ, ਪਹਿਲਾਂ ਆਪਾਂ ਆਪ ਸਾਫ ਸੁਥਰੇ ਹੋਈਏ। ਸਾਫ ਸੁਥਰੇ ਮਤਲਬ ਵੀ ਆਪਾਂ ਨੂੰ ਪਤਾ ਹੋਵੇ ਯਾਰ ਵੀ ਕੀ ਵਾਕਈ ਜੇ ਹੁਣ ਕੈਨੇਡਾ ਅਮਰੀਕਾ ਦੀ ਰੀਸ ਕਰਨ ਨੂੰ ਕਹਿੰਦੇ ਆਪਾਂ, ਕੈਨੇਡਾ ਅਮਰੀਕਾ ਦੀ ਰੀਸ ਨਹੀਂ ਹੁੰਦੀ। ਅਕਸਰ ਉੱਥੇ ਲੋਕੀ ਵੀ ਸਿਆਣੇ ਨੇ, 10 ਚੀਜ਼ ਚੱਕ ਕੇ ਡਸਟਬਿਨ 'ਚ ਪਾਉਂਦੇ ਆ, ਆਪਾਂ ਡਸਟਬਿਨ ਤੋਂ ਬਾਹਰ ਮਾਰਦੇ ਆ।
ਅਸੀਂ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ।
ਜਿਵੇਂ ਹੁਣ ਮੈਂ ਤੁਹਾਨੂੰ ਨਿਹਾਲ ਸਿੰਘ ਦੱਸ ਦਿੰਦਾ ਵੀ 30 ਰੁਪਏ ਜਾਂ 50 ਰੁਪਏ ਲੈਂਦੇ ਆ ਜੋ ਕੂੜਾ ਚੱਕਣ ਜਾਂਦੇ ਆ ਮਹੀਨੇ ਦਾ ਇੱਕ। 30 ਰੁਪਏ 50 ਰੁਪਏ ਕਿੱਡੇ ਕੋਈ ਅਹਿਮੀਅਤ ਹੈ, ਕੋਈ ਖਾਸ ਗੱਲ ਹੈ ਕਿ ਹਰੇਕ ਬੰਦਾ ਸੌਖਾ, ਚਾਹੇ ਉਹ ਗਰੀਬ ਤਬਕੇ ਦਾ, ਚਾਹੇ ਮਿਡਲ ਕਲਾਸ ਦਾ, ਚਾਹੇ ਅਮੀਰ ਆ। ਲੋਕੀ ਉਹ 50 ਰੁਪਏ ਦੇਣ ਦੀ ਥਾਈਂ ਸਵੇਰੇ ਜਾਣੀ ਕਿ ਲਿਫਾਫੇ 'ਚ ਬੰਨ੍ਹਦੇ ਆ, ਸਕੂਟਰ ਤੇ ਜਾਂਦੇ ਆ, ਸੈਰ ਕਰਨ ਲੱਗੇ, ਚੱਲ ਵੀ ਕਿਤੇ ਉਹ ਗਲੀ ਤੇ, ਕਿਤੇ ਮੋੜ ਤੇ, ਕਿਤੇ ਉਹ ਸਪਲਾਟ 'ਚ। ਠੀਕ ਹੈ ਨਾ, ਗੰਦ ਆਪਾਂ ਪਾਉਂਦੇ, ਸਫਾਈ ਦਾ ਅਕਸਰ ਦੂਜਾ ਸਟੈਪ ਆ। ਤੇ ਆਪਾਂ ਗੰਦ ਹੀ ਕਿਉਂ ਪਾਉਂਦੇ ਜੇ ਸਫਾਈ ਕਰਨ ਦਾ ਮੌਕੇ ਨਾ ਹੋਵੇ? ਕੱਲਾ ਮੇਰੀ ਤਾਂ ਨਹੀਂ ਡਿਊਟੀ, ਮੈਂ ਮੰਨ ਲਓ ਮੈਂ ਪ੍ਰਧਾਨ ਆ ਜਾਂ ਐਮਐਲਏ ਮਨਜੀਤ ਸਿੰਘ ਐਮਐਲਏ ਆ ਵੀ ਉਹਦੀ ਡਿਊਟੀ ਆ, ਜਾਂ ਸੀਐਮ ਭਗਵੰਤ ਮਾਨ ਉਹਦੀ ਡਿਊਟੀ ਆ, ਯਾਰ ਆਪਣੀ ਵੀ ਡਿਊਟੀ ਆ, ਠੀਕ ਹੈ ਨਾ?
ਲੋਕਾਂ ਨੂੰ ਆਪਣੀਆਂ ਜ਼ਿੰਮੇਵਾਰੀਆਂ
ਹਾਂ, ਸਾਂਭਣੀਆਂ ਚਾਹੀਦੀਆਂ। ਜੇ ਹੁਣ ਕੰਧ ਤੇ ਲਿਖਿਆ ਉੱਥੇ ਪਿਸ਼ਾਬ ਕਰਨਾ ਮਨਾ ਨਹੀਂ, ਜੇ ਉੱਥੇ ਕਰਦੇ ਕਿਉਂ? ਲਿਖਣ ਦਾ ਮੌਕਾ ਹੀ ਕਿਉਂ ਦਿੰਦੇ? ਜੇ ਆਪਾਂ ਕਰਦੇ ਤਾਂ ਹੀ ਲਿਖਦਾ ਅਗਲਾ।
ਬਿਲਕੁਲ।
ਠੀਕ ਹੈ ਨਾ? ਜੇ ਕੱਲੀਆਂ ਜੇ ਅੱਜ ਹੁਣ ਡਰਾਈਵਿੰਗ ਸੀ ਬੈਲਟ, ਆਪਾਂ ਜਾ ਕੇ ਚੰਡੀਗੜ੍ਹ ਜਾਂ ਲੁਧਿਆਣੇ ਬੈਲਟ ਲਾ ਲੈਂਦੇ ਆ, ਕੀ ਗੱਲ ਹੈ ਨਿਹਾਲ ਸਿੰਘ ਵਾਲੇ ਕਿਹੜਾ ਡਰਾਈਵ ਗੱਡੀ ਚੱਲਦੀ ਜਾਂ ਹੋਰ ਕਿਤੇ ਗੱਡੀ ਨਹੀਂ ਚੱਲਦੀ? ਇਹ ਰੌਲਾ ਤਾਂ ਆਪਾਂ ਹੋਣ ਵਾਲਾ, ਲੀਡਰ ਨੂੰ ਤਾਂ ਸੈਕਿੰਡ ਆ। ਪਹਿਲਾਂ ਆਪਾਂ ਜਾਗਰੂਕ ਹੋਈਏ ਯਾਰ ਵੀ ਆਪਾਂ ਕੀ, ਆਪਣੇ ਕੀ ਮਹੱਤਵ ਆ, ਆਪਾਂ ਕੀ ਕੰਮ ਕਰਨੇ ਆ, ਫੇਰ ਆਪਾਂ ਲੀਡਰ ਨੂੰ ਕਹੀਏ ਯਾਰ ਵੀ ਲੀਡਰ ਸਾਹਿਬ ਸਾਡੇ ਆ ਵੀ ਸਾਡੇ ਸ਼ਹਿਰ ਨੂੰ 2 ਕਰੋੜ ਰੁਪਏ ਦਿਓ, ਸਾਡੇ ਸੀਵਰੇਜ ਪੈਣ ਵਾਲਾ, ਸਾਡੇ ਸ਼ਹਿਰ ਨੂੰ ਆਹ ਦਿਓ, ਫੇਰ ਹੀ ਕਹਾਂਗੇ ਨਾ। ਆਪਾਂ ਤਾਂ ਗਲੀ ਨਾਲੀ 'ਚ ਹੀ ਵੜੇ ਬੈਠੇ।
ਬਿਲਕੁਲ।
ਠੀਕ ਹੈ ਨਾ, ਹੋਰ ਮੁੱਦਾ ਹੀ ਕੋਈ ਨਹੀਂ। ਅਰਬਾਂ ਖਰਬਾਂ ਰੁਪਏ ਇਸ ਦੇਸ਼ ਦੇ ਆਪਾਂ ਗਲੀ ਨਾਲੀ 'ਚ ਡੁਬੋਤੇ। ਉਹ ਫੇਰ ਉੱਚੀ ਨੀਵੀਂ ਆ, ਉਹ ਫੇਰ ਪੱਟੀ ਦੀ ਪੱਟੀ ਆ। ਮੈਂ ਇੱਥੇ ਦੱਸਦਾ ਨਿਹਾਲ ਸਿੰਘ ਵਾਲਾ, ਮੈਂ ਹਾਲੇ ਹੁਣੇ ਇੰਟਰਲੌਕ ਲਵਾ ਕੇ ਹਟਿਆ, ਥੋੜਾ ਜਿਹਾ 20 ਕੁ ਦਿਨ ਮਹੀਨਾ ਹੀ ਹੋਇਆ। ਨਾਲ ਮੈਂ ਉੱਥੇ ਕਿਹਾ ਸੀ ਭਾਈ ਜਿਹਨੇ ਆਪਣੀ ਕੋਈ ਪਾਈਪ ਪਾਉਣੀ ਆ ਪਾ ਲਓ ਵੀ, ਮੁੜ ਕੇ ਕੱਲ ਨੂੰ ਫੇਰ ਪੱਟੋਗੇ। ਹਲੇ ਮਹੀਨਾ ਹੋਇਆ ਨਹੀਂ ਤੇ ਉੱਥੋਂ ਕੱਲ ਪਰਸੋਂ ਪੱਟਣ ਬਹਿ ਗਏ। ਠੀਕ ਹੈ ਨਾ, ਬਿਨਾਂ ਗੱਲ ਤੋਂ। ਨਾਲੇ ਉਹ ਇੱਕ ਤਾਂ ਹੁੰਦਾ ਵੀ ਕਨੈਕਸ਼ਨ ਸਰਕਾਰ ਤੋਂ ਲਿਆ ਮਨਜ਼ੂਰ, ਇੱਕ ਆਪ ਹੀ ਧੱਕੇ ਨਾਲ ਲਾਉਣ ਨੂੰ ਬਹਿ ਗਏ। ਇਹ ਲੋਕਾਂ ਨੂੰ ਚੀਜ਼ਾਂ ਬਦਲਣੀਆਂ ਪੈਣੀਆਂ। ਦੇਖੋ, ਫੇਰ ਹੀ ਦੇਸ਼ ਸੁਧਰਨਾ, ਇਕੱਲੇ ਲੀਡਰ ਸੁਧਾਰਨ ਨਾਲ ਦੇਸ਼ ਨਹੀਂ ਸੁਧਰਨਾ।
ਬਿਲਕੁਲ। ਆਮ ਆਦਮੀ ਪਾਰਟੀ ਸਰਕਾਰ ਲਗਭਗ 2.5 ਸਾਲ ਹੋ ਗਏ ਨੇ, ਲੋਕ ਸਭਾ ਚੋਣਾਂ ਚੱਲ ਰਹੀਆਂ, ਅਖਾੜਾ ਪੂਰਾ ਭਖਿਆ ਹੋਇਆ ਹੈ। ਕਿਵੇਂ ਲੱਗਦਾ ਹੈ ਆਮ ਆਦਮੀ ਪਾਰਟੀ ਦੇ ਜਿਹੜੇ ਹੁਣ ਤੱਕ ਦੇ ਕੰਮ ਹੈ, ਤੁਹਾਨੂੰ ਲੱਗਦਾ ਹੈ ਕਿ ਲੋਕ ਦੁਬਾਰਾ ਜਿਹੜਾ ਵਿਸ਼ਵਾਸ ਕਰਕੇ ਜਿਹੜੀ ਵੋਟ ਪਾਉਣਗੇ?
ਨਹੀਂ, ਦੇਖੋ, ਵਿਸ਼ਵਾਸ ਕਰਕੇ ਗੱਲ ਇਹਨੇ ਹਾਲੇ 2-2.5 ਸਾਲ ਹੀ ਹੋਏ ਜੀ। ਠੀਕ ਹੈ ਨਾ, ਮੈਂ ਅੱਗੇ ਵੀ ਆਪਾਂ ਬੈਠੇ ਸੀ ਨਾਰਮਲ ਗੱਲ ਕਰ ਰਹੇ ਸੀ ਵੀ ਜਿਹੜਾ ਕੋਈ ਵੀ ਆਪਾਂ ਕੋਈ ਚੇਂਜ ਕਰਨੀ ਆ, ਕਾਨੂੰਨ ਬਦਲਣਾ, ਉਸ ਨੂੰ 6 ਮਹੀਨੇ ਤੱਕ ਕਾਨੂੰਨ ਬਦਲਣ ਦੀ ਲੱਗ ਜਾਂਦੇ ਆ। ਉਹਦੀ ਮੀਟਿੰਗ ਹੋਣੀ ਆ ਬਕਾਇਦਾ, ਉਸ ਅਸੈਂਬਲੀ 'ਚ ਪੈਣੀ ਆ ਔਰ ਫਾਈਲ ਪੁੱਟ ਅਪ ਹੋਣੀ ਆ, ਸਾਰਾ ਕੁਝ ਹੋਣਾ, ਅਫਸਰਾਂ ਕੋਲ ਜਾਣਾ, ਸਭ ਕੁਝ ਹੋ ਕੇ ਜਾ ਕੇ ਉਦੋਂ ਫਾਈਨਲ ਉਹਨੂੰ ਹੋਣਾ। ਠੀਕ ਹੈ ਨਾ, 6 ਮਹੀਨੇ 7 ਮਹੀਨੇ ਦਾ ਹੀ ਪ੍ਰੋਜੈਕਟ ਹੈ। ਜੇ ਆਪਾਂ ਕਿ 2 ਸਾਲਾਂ ਦਾ, ਮੈਂ ਨਗਰ ਪੰਚਾਇਤ ਦਾ ਪ੍ਰਧਾਨ ਹਾਂ, 2 ਸਾਲਾਂ ਦਾ ਮੈਥੋਂ ਨਹੀਂ ਹਾਲੇ ਤੱਕ ਕੋਈ ਜ਼ਿਆਦਾ ਕੁਝ ਹੋ ਸਕਿਆ। ਨਾਲੇ ਇਕੱਲਾ ਸ਼ਹਿਰ ਹੀ ਹੈ, ਕਿਉਂ ਜਿਹੜਾ ਪ੍ਰੋਸੈਸ ਆ, ਜਿਹੜੀ ਚੀਜ਼ ਨੂੰ ਇੱਕ ਚੀਜ਼ ਨੂੰ ਕਰਨ ਦੇ ਤੁਹਾਡੇ 6 ਮਹੀਨੇ ਲੱਗਣੇ ਹੀ ਲੱਗਣੇ ਆ, ਉਹਨੂੰ ਤੁਸੀਂ 4 ਮਹੀਨਿਆਂ 'ਚ ਕਿਵੇਂ ਕਰ ਸਕਦੇ ਹੋ? ਉਹ ਪ੍ਰੋਸੈਸ ਆ, ਉਹਨੂੰ 45 ਦਿਨਾਂ ਦਾ, ਮੰਨ ਲਓ ਏਡੀਸੀ ਦੇ ਕੋਲ ਪ੍ਰੋਸੈਸ ਆ, 45 ਦਿਨਾਂ ਦਾ ਅਖਬਾਰ ਦਾ ਨੋਟਿਸ ਦਾ ਪ੍ਰੋਸੈਸ ਆ, ਉਹ ਕਰਨਾ ਹੀ ਪੈਣਾ। ਉਹ ਨਾ ਤੁਸੀਂ 25 ਦਿਨਾਂ 'ਚ ਕਰ ਸਕਦੇ, ਨਾ 30 ਦਿਨਾਂ 'ਚ ਕਰ ਸਕਦੇ, ਨਾ 20 ਦਿਨਾਂ 'ਚ ਕਰ ਸਕਦੇ। ਉਹ ਪ੍ਰੋਸੈਸ ਨਹੀਂ ਚੱਲਣਾ, ਉਹ ਟਾਈਮ ਲੱਗਣਾ ਹੀ ਲੱਗਣਾ।
ਠੀਕ ਹੈ, ਕੰਮ ਸੋਹਣੇ ਕਰ ਰਹੇ ਆ। ਜੇ ਮੈਂ ਆਖਾਂ ਵੀ ਮੇਰਾ ਸ਼ੈਲਰ ਵੀ ਆ ਮੇਰਾ, ਤੁਹਾਨੂੰ ਪਤਾ ਵੀ ਮੈਂ ਵਿਸਕੀ ਦੇ ਦਾਰੂ ਦਾ ਵੀ ਕੰਮ ਹੈਗਾ ਮੇਰਾ ਵੀ, ਮੈਂ ਜੇ ਉਹਨਾਂ ਚੀਜ਼ਾਂ 'ਚ ਮੈਂ ਆਪਦੇ ਵਾਲੇ ਮੈਂ ਜਾਵਾਂ ਵੀ ਜਿਹੜੇ ਮੇਰੇ ਬਿਜ਼ਨਸ ਹੈਗੇ ਆ, ਜੇ ਅੱਗੇ ਨਾਲੋਂ ਮੈਂ ਤਾਲੁਕ ਕਰਾਂ ਵੀ ਅੱਗੇ ਨਾਲੋਂ 100% ਦਾ ਫਰਕ ਆ। ਜਿਹੜੇ ਕੰਮ ਅੱਗੇ ਜਾਣ ਕੇ ਸਾਨੂੰ ਚੰਡੀਗੜ੍ਹ ਜਾ ਕੇ ਚਾਰ ਚਾਰ ਗੇੜੇ ਲਾ ਕੇ ਜੇ ਆਰਓ ਹੁੰਦੇ ਸੀ, ਸ਼ੈਲਰ ਦੇ ਆਰਓ ਲੈਣੇ ਹੁੰਦੇ ਸੀ, ਸਾਨੂੰ ਚਾਰ ਚਾਰ ਗੇੜੇ ਟੈਨਸ਼ਨ ਰਹਿੰਦੇ ਸੀ ਯਾਰ ਵੀ ਜਿਹੜਾ ਤਕੜਾ ਹੁੰਦਾ ਜਾਂ ਮੂਹਰਲਾ ਪ੍ਰਧਾਨ ਬਣਿਆ ਸੀ ਉਹ ਆਪਦੇ ਸ਼ੈਲਰ ਕਰਾ ਲਿਆਉਂਦਾ ਸੀ, ਦੂਜਾ ਨਿਊਟਰਲ ਬੰਦਾ ਰਹਿ ਜਾਂਦਾ ਸੀ। ਜਦ ਕਿ ਹੁਣ ਅਗਲਾ ਆਨਲਾਈਨ ਕਰਦਾ ਆਪਣੇ ਆਪ ਹੀ, ਤੁਹਾਡੇ ਸ਼ੈਲਰ ਦੇ ਆਰਓ ਕੱਟ ਕੇ ਆ ਗਏ ਵੀ ਭਾਈ ਤੁਸੀਂ ਇਸ ਮੰਡੀ ਜਾਣਾ, ਤੁਸੀਂ ਅੰਮ੍ਰਿਤਸਰ ਜਾਣਾ, ਤੁਸੀਂ ਤਰਨਤਾਰਨ ਜਾਣਾ, ਚਲੋ ਜੀ ਨਿਬੜ ਗਏ।
ਮਤਲਬ ਟਰਾਂਸਪੇਰੈਂਸੀ ਹਰ ਜਗ੍ਹਾ ਹੈ।
ਹਾਂ, ਅੱਗੇ ਨਾਲੋਂ ਆਪਾਂ ਕਹਦੇ 70% ਆਈ ਹੈ। ਜੇ ਨਹੀਂ ਮੰਨਣਾ ਉਹ ਵੱਖਰਾ ਟੌਪਿਕ ਹੈ, ਜੇ ਮੇਰਾ ਮੰਨਣਾ ਹੀ ਨਹੀਂ ਯਾਰ ਮੁਰਦਾਬਾਦ ਹੀ ਕਹਿਣਾ ਸਾਰੀ ਜ਼ਿੰਦਗੀ, ਉਹ ਗੱਲ ਵੱਖਰਾ ਟੌਪਿਕ ਆ। ਠੀਕ ਹੈ ਨਾ, ਹਰੇਕ ਚੀਜ਼ ਟਰਾਂਸਪੇਰੈਂਸੀ ਆਈ ਆ। ਕੁਝ ਗੱਲਾਂ ਉਹੀ ਫੇਰ ਆ ਵੀ ਗੱਲਾਂ ਆਪਾਂ ਗਲਤ ਆ, ਸਰਕਾਰ ਦੇ ਰੂਲ ਤਾਂ ਜੇ ਆਪਾਂ ਕੈਨੇਡਾ 'ਚ ਵੀ ਉਹੀ ਰੂਲ ਆ ਜੀ, ਰੂਲ ਇੰਡੀਆ 'ਚ ਵੀ ਉਹੀ ਹੈ, ਕੋਈ ਵੱਖਰੇ ਰੂਲ ਨਹੀਂ। ਉੱਥੇ ਵੀ ਜੇ ਇਨਸਾਨ ਕਤਲ ਕਰਦਾ ਫਾਂਸੀ, ਇੱਥੇ ਵੀ ਆਪਾਂ ਸਜ਼ਾ ਹੁੰਦੀ ਹੈ 20 ਸਾਲਾਂ। ਠੀਕ ਹੈ, ਰੂਲ ਉਹੀ ਆ, ਰੌਲਾ ਫੋਲੋ ਕੌਣ ਕਰਦਾ ਗੱਲ ਉਸ ਤੇ। ਉੱਥੇ ਕੈਨੇਡਾ ਵਾਲੇ 70-80% ਲੋਕ ਫੋਲੋ ਕਰਦੇ ਆ, ਆਪਣੇ ਤੇ 20% ਫੋਲੋ ਕਰਦੇ ਆ, ਬਸ ਇੰਨਾ ਕੁ ਫਰਕ ਹੈ।
ਤੇ ਜੇ ਫਰੀਦਕੋਟ ਲੋਕ ਸਭਾ ਹਲਕੇ ਦੀ ਗੱਲ ਕੀਤੀ ਜਾਵੇ, ਕਰਮਜੀਤ ਅਨਮੋਲ ਜੀ ਇਲੈਕਸ਼ਨ ਲੜ ਰਹੇ ਆ, ਤੁਸੀਂ ਵੀ ਲਗਾਤਾਰ ਉਹਨਾਂ ਦੇ ਨਾਲ ਪਿੰਡਾਂ ਦੇ ਵਿੱਚ ਜਾ ਰਹੇ ਹੋ, ਤੇ ਉਹਨਾਂ ਦੀ ਚੋਣ ਮੁਹਿੰਮ ਕਿਵੇਂ ਲੱਗ ਰਹੀ ਹੈ ਅੱਜ ਦੇ ਹਾਲਾਤ ਦੇਖ ਕੇ, ਕੀ ਕਿੱਥੇ stand ਹੈ?
ਦੇਖੋ, ਜਿੱਥੋਂ ਹੁਣ ਜਿਵੇਂ ਆਪਾਂ ਮਿਲਦੇ ਆ, ਤੁਸੀਂ ਮਿਲਦੇ ਆ, ਮੈਂ ਵੀ ਆਮ ਜਦੋਂ ਲੋਕਾਂ ਜਾਂਦੇ ਆ ਮਿਲਦੇ ਕਰਦੇ ਆ, ਤੇ ਹੁਣ ਜੇ ਮੈਂ ਇਹ ਸੋਚਦਾ ਵੀ ਹੁਣ ਫੁੱਲ ਵੇਵ ਆ ਸਾਡੀ ਆਮ ਆਦਮੀ ਪਾਰਟੀ ਦੀ, ਕਰਮਜੀਤ ਅਨਮੋਲ ਦੀ ਬਹੁਤ ਸੋਹਣੀ ਵੇਵ ਬਣੀ ਹੋਈ ਹੈ। ਠੀਕ ਹੈ, ਬਹੁਤ ਹਰੇਕ ਬੰਦਾ ਯਾਨੀ ਕਿ ਜੇ ਆਪਾਂ ਕਹਦੇ ਵੀ ਕੋਈ ਨਜਾਇਜ਼ ਹੀ ਦੋ ਚਾਰ ਬੰਦੇ ਹੋਣ ਤਾਂ ਵੱਖਰੀ ਗੱਲ ਆ, ਨਹੀਂ 100 ਚੋਂ 80-90 ਬੰਦੇ ਇਹੀ ਕਹਿੰਦੇ ਵੀ ਆਪਣੀ ਜਿੱਤ ਪੱਕੀ ਹੈ। ਕੋਈ ਮੈਂ ਇਹ ਨਹੀਂ ਵੀ ਪਾਰਟੀ ਵਾਲੀ, ਯਾਨੀ ਆਮ ਨਿਊਟਰਲ ਬੰਦਾ ਵੀ, ਠੀਕ ਹੈ, ਜੇ ਨਿਊਟਰਲ ਬੰਦੇ ਨੂੰ ਪੁੱਛਦਾ ਯਾਰ ਉਹਨੇ ਹਾਂ ਯਾਰ ਆਹ ਸੀਟ ਆਪਣੀ ਪੱਕੀ ਸ਼ੋਰ ਆ ਵੀ ਆਪਣੇ ਕਰਮਜੀਤ ਅਨਮੋਲ ਜਿੱਤਣਗੇ। ਕਿਉਂਕਿ ਮੇਨ ਗੱਲ ਇਹ ਦੇਖੋ ਸੀਐਮ ਸਾਹਿਬ ਦੇ ਬਹੁਤ ਨੇੜੇ ਆ, ਦੇਖੋ ਇਹ ਜਿੱਤਣਗੇ ਮੇਰੇ ਹਿਸਾਬ ਨਾਲ ਹਲਕੇ ਨੂੰ ਫਾਇਦਾ ਹੀ ਹੋਊਗਾ, ਕਿਉਂਕਿ ਜਦੋਂ ਕਿਸੇ ਵੀ ਨੇੜਲਾ ਬੰਦਾ ਕੋਈ ਜਿੱਤਦਾ, ਵੱਡੇ ਲੀਡਰ ਦਾ ਬੰਦਾ ਕੋਈ ਵਿਅਕਤੀ ਜਿੱਤਦਾ ਹੁੰਦਾ ਤਾਂ ਉਸ ਵੱਡੇ ਲੀਡਰ ਦੀ ਉਸ ਤੇ ਹਲਕੇ ਦੀ ਨਿਗਾਹ ਹੁੰਦੀ ਯਾਰ ਵੀ ਇਹਨਾਂ ਨੇ ਮੇਰੀ ਇੱਜ਼ਤ ਰੱਖੀ ਆ ਜਾਂ ਆਪਾਂ ਮੈਂ ਇਸ ਤੇ ਵਰਕਆਊਟ ਕਰਨਾ। ਚਾਹੇ ਉਹ ਨਿਹਾਲ ਸਿੰਘ ਵਾਲਾ ਹਲਕਾ ਹੋਊਗਾ, ਚਾਹੇ ਗਿੱਦੜਬਾਹਾ ਹੋਊਗਾ, ਕੋਈ ਵੀ ਐਨੀ ਵੱਡੀ ਵੀ ਉੱਥੇ ਨੈਚੁਰਲੀ ਗੱਲ ਹੈ ਇੰਪਰੂਵਮੈਂਟ ਮੇਰੇ ਹਿਸਾਬ ਨਾਲ ਵਿਕਾਸ ਵੱਧ ਹੋਊਗਾ ਆਮ ਹਲਕੇ ਨਾਲ।
ਜਿਵੇਂ ਇੱਕ ਸੈਲੀਬ੍ਰਿਟੀ ਇਲੈਕਸ਼ਨ ਲੜ ਰਿਹਾ, ਅਸੀਂ ਇੱਕ ਚੀਜ਼ ਨੋਟ ਕੀਤੀ ਹੈ ਕਿ ਬਹੁਤਾ ਸਮਾਂ ਉਹਨਾਂ ਨੂੰ ਲੋਕਾਂ ਨਾਲ ਫੋਟੋ ਕਰਾਉਣ 'ਚ ਹੀ ਲੰਘ ਜਾਂਦਾ।
ਮੈਂ ਉਹ ਆਪਣੇ ਢਿੱਲੋਂ ਸਾਹਿਬ ਆਪਾਂ ਇਹ ਅੱਗੇ ਉਹੀ ਗੱਲ ਕੀਤੀ ਹੈ ਵੀ ਮੈਂ ਇੱਕ ਗੱਲ ਹੋਰ, ਆਪਾਂ ਜਿਵੇਂ ਕੈਨੇਡਾ ਅਮਰੀਕਾ ਦੀ ਗੱਲਾਂ ਕਰਦੇ ਆ, ਜਿਵੇਂ ਸਾਡੇ ਸੀਐਮ ਸਾਹਿਬ ਵੀ ਕਈ ਵਾਰੀ ਕਹਿੰਦੇ ਹੁੰਦੇ ਸੀ, ਠੀਕ ਹੈ ਨਾ, ਵੀ ਆਪਾਂ ਨਾ ਉਸ ਚੀਜ਼ ਨੂੰ ਜਦੋਂ ਕਿਸੇ ਨੂੰ ਅਹਿਮੀਅਤ ਦਿੰਦੇ ਆ ਵੀ ਲੀਡਰ ਨੂੰ ਇੱਕ ਅਹਿਮੀਅਤ ਦੇਖੋ ਮੈਂ ਨਗਰ ਪੰਚਾਇਤ ਦਾ ਪ੍ਰਧਾਨ ਆ, ਮੈਂ ਚਲੋ ਤੁਹਾਨੂੰ ਮੈਂ ਦੱਸਤਾ ਮੈਂ 16 ਕਰੋੜ ਦਾ ਪ੍ਰੋਜੈਕਟ ਉਹ ਲੈ ਕੇ ਆਇਆ, 15 ਕਰੋੜ ਦਾ ਉਹ ਲੈ ਕੇ ਆਇਆ, ਜਾਂ ਗਲੀ ਨਾਲੀਆਂ ਵੀ ਮੇਰੇ ਮੈਂ ਜੇ ਕਹਦਾ ਮੈਂ 2 ਸਾਲਾਂ 'ਚ ਅੰਦਾਜ਼ਾ ਮੈਂ 40 ਤੋਂ 45 ਕਰੋੜ ਦੇ ਪ੍ਰੋਜੈਕਟ ਮੈਂ ਪਾਸ ਕਰਾਏ ਆ ਨਿਹਾਲ ਸਿੰਘ ਵਾਸਤੇ, ਜਿਹੜੇ ਹੌਲੀ ਹੌਲੀ ਟੇਬਲ ਲੱਗ ਜਾਣਗੇ। ਇਹ ਮੈਂ ਦੱਸਾਂ, ਚਲੋ ਤੁਸੀਂ ਪੁੱਛ ਲਿਆ, ਪਰ ਮੇਰਾ ਫਰਜ਼ ਆ ਇਹ।
ਫਰਜ਼ ਹੈ।
ਠੀਕ ਹੈ ਨਾ, ਇਹ ਮੈਨੂੰ ਅਗਲੇ ਨੇ ਬਣਾਇਆ ਕਾਹਦੇ ਵਾਸਤੇ ਆ? ਜੇ ਹੁਣ ਮੈਂ ਗਲੀਆਂ ਨਾਲੀਆਂ ਜਾਂ ਮੈਂ ਕੋਈ ਵਿਕਾਸ ਨਹੀਂ ਕਰਨਾ, ਫਿਰ ਮੈਨੂੰ ਵਿਕਾਸ ਕਰਨ ਵਾਸਤੇ ਹੀ ਬਣਾਇਆ।
ਜ਼ਿੰਮੇਵਾਰੀ ਲਈ ਲੋਕਾਂ ਨੇ ਤੁਹਾਨੂੰ ਕੁਰਸੀ ਤੇ ਬਿਠਾਇਆ, ਤੁਸੀਂ ਉਹ ਨਿਭਾ ਰਹੇ ਹੋ।
ਕੁਰਸੀ ਉਸੇ ਚੀਜ਼ ਨੇ ਨਿਭਾਉਣਾ ਨਾ। ਹੁਣ ਮੰਨ ਲਓ ਕੋਈ ਐਮਐਲਏ ਜਾਂ ਮੰਤਰੀ ਸਾਹਿਬ ਆ, ਜਾਣੀ ਕਿ ਉਹਨਾਂ ਨੇ ਕੰਮ ਕਰਨੇ ਆ, ਠੀਕ ਹੈ ਨਾ? ਜਦੋਂ ਆਪਾਂ ਚੀਜ਼ ਨੂੰ ਉਹਨਾਂ ਨੂੰ ਹਾਈਲਾਈਟ, ਮੇਰਾ ਯਾਰ ਮੈਨੂੰ ਲੋਕੀ ਲੀਡਰ ਬਣਨ ਹੀ ਨਾ ਦੇਣ। ਜਦੋਂ ਲੀਡਰ ਕਦੋਂ ਬਣਨਾ? ਜਦੋਂ ਮੇਰੇ ਆ ਕੇ ਤੁਸੀਂ ਹਾਂਜੀ ਬਾਈ ਜੀ, ਹਾਂਜੀ ਬਾਈ ਜੀ। ਯਾਰ ਇੱਕ ਮੈਂ ਜਗਦੀਪ ਸਿੰਘ, ਹੋਰ ਜਗਦੀਪ ਸਿੰਘ ਕੀ ਹਾਲ ਆ, ਧਾਲੀਵਾਲ ਸਾਹਿਬ ਕੀ ਹਾਲ ਆ, ਇੱਥੋਂ ਤੱਕ ਸੀਮਿਤ ਰੱਖਣ ਦਾ। ਮੈਂ ਲੀਡਰ ਬਣਨਾ ਨਹੀਂ, ਮੈਂ ਆਪ ਹੀ ਲੋਕਾਂ ਦੇ ਨੀਵਾਂ ਹੋ ਕੇ ਚੱਲੂੰਗਾ। ਬੰਦੇ 'ਚ ਮੈਂ ਉਹਦੀ ਆਉਂਦੀ ਨਾ, ਜਦੋਂ ਦੂਜੇ 10 ਜਣੇ ਆ ਕੇ ਤੁਹਾਡੇ ਮਤਲਬ ਕਿ ਤੁਹਾਡੀ ਤੂਤੀ ਬੋਲਣ, ਕਹਿੰਦੇ ਵੀ ਪ੍ਰਧਾਨ ਜੀ ਚੜਾਈ ਹੈ ਤੁਹਾਡੀ, ਉਹ ਚੜਾਈ, ਬੰਦਾ ਨੈਚੁਰਲੀ ਜਿੰਨਾ ਮਰਜ਼ੀ ਨੀਵਾਂ ਹੋਵੇ ਉਹਦੇ 'ਚ ਹੈਂਕੜ ਆਉਂਦੀ ਹੈ। ਆਪਾਂ ਲੋਕ ਆਉਣ ਹੀ ਨਹੀਂ ਦਿੰਦਾ। ਆਪਾਂ ਯਾਰ ਲੀਡਰ ਆਇਆ, ਠੀਕ ਆ, ਨਾਰਮਲ ਠੀਕ ਆ, ਮਿਲੋ, ਸਤਿਕਾਰ ਕਰੋ, ਬਸ ਗੱਲ ਨਿਬੜ ਗਈ। ਉਸ ਚੀਜ਼ ਨੂੰ ਉਸੇ ਅਹਿਮੀਅਤ ਤੇ ਜਾਂ ਉੱਚਾ ਹੋਣ ਹੀ ਨਾ ਦਿਓ, ਚਾਹੇ ਕੋਈ ਵੀ ਆ, ਚਾਹੇ ਹੰਸਰਾਜ ਜੀ ਆ, ਚਾਹੇ ਸਾਡੇ ਕਰਮਜੀਤ ਅਨਮੋਲ ਜੀ, ਜਾਂ ਐਨੀਬਡੀ ਕਿਸੇ ਵੀ, ਚਾਹੇ ਸੀਐਮ ਸਾਹਿਬ ਆ, ਵੀ ਆਪਾਂ ਨੂੰ ਚੁਣਿਆ, ਉਹਨਾਂ ਤੋਂ ਕੰਮ ਲਓ, ਗੱਲ ਨਿਬੜ ਗਈ। ਠੀਕ ਹੈ ਨਾ? ਜਿਹੜੇ ਆਪਣੇ ਕੋਈ ਮੁੱਦੇ ਆ ਉਹਨਾਂ ਨੂੰ ਆਪਾਂ ਦੱਸੋ ਯਾਰ ਵੀ ਸਾਡੇ ਹਲਕੇ ਦਾ ਹਾਂ, ਉਹ ਕਰਾਓ, ਉਹ ਕਰਨੇ ਹੁੰਦੇ ਆਪਾਂ ਉਹਨਾਂ ਨੂੰ, ਯਾਨੀ ਕਿ ਵੀ ਜੇ ਹੁਣ 100 ਬੰਦਾ ਫੱਟੋ ਜਾਂਦਾ, ਨੈਚੁਰਲੀ ਗੱਲ, ਚਾਹੇ ਮੈਂ ਵੀ ਹੋਵਾਂ ਜਾਂ ਕੋਈ ਵੀ ਐਨੀ ਵੱਡੀ ਆ, ਚਾਹੇ ਥੱਲੇ ਵੀ ਬੰਦਾ ਉੱਠ ਕੇ ਜਾਣੀ ਕਿ ਹੋਵੇ, ਉਹ ਵੀ ਥੋੜਾ ਜਿਹਾ ਉਹਨੇ ਹਿੰਕ ਆਉਣਾ ਹੁੰਦਾ ਯਾਰ ਮੈਂ ਲੀਡਰ।
ਅਸਲੀ ਕੰਮ
ਜਦੋਂ ਉਹਨਾਂ ਆਪਾਂ ਲੀਡਰ ਫੀਲ ਹੀ ਨਾ ਹੁੰਦਾ, ਤੁਸੀਂ ਉਹਨਾਂ ਆਖੋ ਯਾਰ ਤੈਨੂੰ ਅਸੀਂ ਚੁਣ ਕੇ ਭੇਜਿਆ, ਤੂੰ ਸਾਡਾ ਵਰਕਰਾਂ ਦੇ ਕੰਮ ਕਰ, ਗੱਲ ਨਿਬੜ ਗਈ।
ਜੇ ਪੰਜਾਬ ਦੀ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਦੀਆਂ ਅੱਜ ਤੁਸੀਂ ਕਿੰਨੀਆਂ ਸੀਟਾਂ?
ਜੇ ਮੈਂ ਦੇਖੋ ਸਾਡੇ ਜਿਵੇਂ ਸਾਡਾ ਪਾਰਟੀ ਦਾ ਵਾਅਦਾ 13-0 ਦਾ ਜੀ, ਠੀਕ ਹੈ ਨਾ? ਉਸ ਤੋਂ ਪਰ ਜੇ ਮੈਂ ਸੱਚਾਈ ਦੇਖਾਂ ਵੀ ਅਸੀਂ 7+ 8+ ਤਾਂ ਅਸੀਂ ਲੈ ਕੇ ਜਾਵਾਂਗੇ, 8+ ਤਾਂ ਸਾਨੂੰ ਉਮੀਦ ਆ ਵੀ ਅਸੀਂ ਆਰਾਮ ਨਾਲ ਕਲੀਅਰ ਕਰ ਦੇਂਗੇ।
ਲੱਗਦਾ ਵੀ ਅੱਜ ਪੰਜਾਬ ਦੇ
ਅੱਜ ਦੀ ਤਰੀਕ ਅਸੀਂ 8 ਤੋਂ 9 ਸੀਟਾਂ ਅਸੀਂ ਲਿਜਾ ਰਹੇ ਹਾਂ, ਠੀਕ ਹੈ ਨਾ? ਗਾਂਹ ਅਸੀਂ ਕਿਵੇਂ ਹਾਲੇ ਤਾਂ 20 ਦਿਨ ਪਏ ਆ, ਸਾਡੇ ਸੀਐਮ ਸਾਹਿਬ ਬਹੁਤ ਹਿੰਮਤੀ ਆ, ਠੀਕ ਹੈ ਨਾ? ਹਰੇਕ ਸਾਡਾ ਜਿਹੜਾ ਲੀਡਰ ਆ ਜਾਂ ਐਮਐਲਏ ਆ, ਜਿਹੜੇ ਮੰਤਰੀ ਖੜੇ ਆ ਸਾਡੇ, ਤਕਰੀਬਨ ਹਰੇਕ ਬੰਦਾ ਐਕਟਿਵ ਆ। ਦੇਖੋ ਤਾਂ ਹੀ ਚੁਣੇ ਗਏ ਐਕਟਿਵ ਕਰਕੇ, ਠੀਕ ਹੈ। ਆਮ ਘਰਾਂ ਦੇ ਬੱਚੇ ਸੀ, ਬੰਦੇ ਸੀ। ਗੱਲ ਇਹ ਹੈ, ਮੈਂ ਇੱਕ ਗੱਲ ਮੈਂ ਜ਼ਰੂਰ ਵਧਾਈ ਦੇਣਾ, ਚਲੋ ਆਪਾਂ ਦੂਜੀਆਂ ਪਾਰਟੀਆਂ 'ਚ ਰਹੇ ਆ, ਇੱਧਰ ਆਏ, ਇੱਥੇ ਇਹ ਜ਼ਰੂਰ ਮਹਿਸੂਸ ਹੁੰਦਾ। ਅੱਗੇ ਹੁੰਦਾ ਸੀ ਨਾ ਜੇ ਅਕਾਲੀ ਦਲ ਸੀ ਤਾਂ ਯਾਰ ਮੇਰੇ ਜਦੋਂ ਚਿੱਟੀ ਦਾੜੀ ਉਦੋਂ ਮੈਂ ਐਮਐਲਏ ਇਲੈਕਸ਼ਨ ਲੜੂੰਗਾ। ਨਾਰਮਲੀ ਗੱਲ ਸੀ ਵੀ ਯਾਰ ਜੇ ਮੇਰੇ ਨੇ ਕਹਿਣਾ ਯਾਰ ਆਪਾਂ ਐਮਐਲਏ ਲੜਨੀ ਆ, ਬਾਈ ਦਾੜੀ ਤਾਂ ਕਾਲੀ ਯਾਰ, ਤੂੰ ਐਮਐਲਏ ਕਿੱਥੋਂ ਲੜੇਗਾ? ਉਹ ਮਾਈਂਡ 'ਚ ਫੋਕਸ ਸੀ ਯਾਰ ਵੀ ਚਿੱਟੀ ਦਾੜੀ ਉਹ ਫੇਰ ਹੀ ਲੜੀ ਜਾਣੀ ਹੈ।
ਯੂਥ ਨੂੰ ਅੱਗੇ ਆਉਣ
ਹਾਂਜੀ, ਉਹ ਆਪਣੇ ਮਾਈਂਡ ਹੀ ਉਵੇਂ ਸੀ, ਕਿਉਂ ਸਾਰੇ ਬਜ਼ੁਰਗ ਸੀ, ਠੀਕ ਹੈ ਨਾ? ਆਪਾਂ ਉਹਨੂੰ ਦੇਖੇ ਹਰੇਕ ਦੇ, ਅਕਾਲੀ ਦਲ ਲਾ ਲਓ ਜਾਂ ਕਾਂਗਰਸ ਲਾ ਲਓ, ਸਭ ਚਿੱਟੀਆਂ ਦਾੜੀਆਂ ਵਾਲੇ ਸੀ, ਆਪਣੇ ਵੱਡੇ ਸੀ, ਯਾਨੀ ਕਿ 60 17 ਸਾਲਾਂ ਜਾ ਕੇ ਉਹ ਆਏ ਸੀ, ਠੀਕ ਹੈ। ਹੁਣ ਇਹਨਾਂ ਨੇ ਇਹ ਕਰਤਾ ਯਾਰ ਵੀ ਅਗਲਾ ਕਹਿੰਦਾ ਸਰਪੰਚ ਹੀ ਛੱਡੋ ਯਾਰ, ਜੇ ਮੈਂ ਚਾਹਾਂ ਮੈਂ ਐਮਪੀ ਵੀ ਬਣ ਸਕਦਾ, ਮੈਂ ਐਮਐਲਏ ਵੀ ਬਣ ਸਕਦਾ। ਇਹਨਾਂ ਨੇ ਯੂਥ 'ਚ ਇਹ ਜੋਸ਼ ਭਰਿਆ, ਵਧੀਆ ਗੱਲ ਆ। ਯਾਨੀ ਕਿ ਨੌਜਵਾਨ ਦੇਖੋ ਜੋ ਅੱਜ ਮੈਨੂੰ ਆਊਗਾ ਯਾਰ ਮੈਂ ਕੱਲ੍ਹ ਨੂੰ ਇਲੈਕਸ਼ਨ ਲੜ ਸਕਦਾ, ਮੈਂ ਆਪ ਹੀ ਚੰਗੇ ਕੰਮ ਕਰੂੰਗਾ। ਕਿੱਥੇ ਮੈਂ ਆਊਟ ਆਫ ਵੇ ਹੋ ਕੇ ਜਾਣਾ ਜਾਂ ਪੁੱਠੇ ਕੰਮ ਕਰਨ, ਸੌ ਅੱਜ ਕੱਲ੍ਹ ਚੱਲਦਾ ਸਿਸਟਮ, ਕਿੱਥੇ ਮੈਂ ਨਹੀਂ ਯਾਰ ਮੈਂ ਕੋਈ ਇਹੋ ਦਾਗ ਨਾ ਲਾਵਾਂ, ਮੈਂ ਕੱਲ੍ਹ ਨੂੰ ਮੌਕਾ ਮਿਲ ਸਕਦਾ। ਤੇ ਦੂਜੇ ਪਾਸੇ ਹੁੰਦੇ ਯਾਰ ਪਤਾ ਨਹੀਂ ਜਦੋਂ ਦਾੜੀ ਚਿੱਟੀ ਉਦੋਂ ਮੌਕਾ ਮਿਲਣਾ, ਤੂੰ ਕਿੱਥੇ ਪਈ ਹੈ ਸਮਾਂ। ਇਹ ਚੀਜ਼ ਵਧੀਆ ਹੈਗੀ ਆ ਵੀ ਜਾਣੀ ਕਿ ਯੂਥ ਇਸ ਚੀਜ਼ ਨੂੰ ਆਉਣ ਦਾ
ਯੂਥ ਦੇ ਅੱਗੇ ਆਉਣ ਨਾਲ ਪੋਲਿਟਿਕਸ ਦਾ ਸੁਧਾਰ
ਸੁਧਾਰ ਵੀ ਹੋਇਆ। ਬਾਕੀ ਜਿਹੜੇ ਯੂਥ ਨੂੰ ਗੱਲਾਂ ਪਤਾ, ਦੇਖੋ ਪਰਿਵਾਰ 'ਚ ਆਪਾਂ ਘਰੇ ਹੁੰਦੇ ਆ, ਜਿਹੜੇ ਫਾਦਰ ਤੇ ਬੇਟੇ ਦੀ ਤਕਰੀਬਨ 60% ਨਹੀਂ ਬਣਦੀ ਹੁੰਦੀ, ਕਿਉਂਕਿ ਹੁੰਦਾ ਯਾਰ ਵੀ ਪਾਪਾ ਮੈਨੂੰ ਪਤਾ ਯਾਰ ਤੁਹਾਨੂੰ ਨਹੀਂ ਪਤਾ। ਉਹ ਆਪਾਂ ਹੁੰਦਾ ਚਾਹੇ ਉਹਨਾਂ ਨੂੰ ਫਾਦਰ ਸਾਹਿਬ ਨੂੰ ਵੱਧ ਪਤਾ ਹੈ ਤੁਹਾਡੇ ਨਾਲੋਂ, ਪਰ ਜਿਹੜੀ ਏਜ ਇਫੈਕਟ ਆ ਉਹ ਹੁੰਦਾ ਨਹੀਂ ਮੈਨੂੰ ਤੁਹਾਡੇ ਨਾਲੋਂ ਵੱਧ ਪਤਾ।
ਠੀਕ ਹੈ, ਉਹ ਅੱਗੇ ਇਹੀ ਚੀਜ਼ ਰਹੀ ਹੈ ਕਿ ਬਜ਼ੁਰਗ ਆਉਂਦੇ ਰਹੇ ਜਾਂ ਮਤਲਬ ਕਿ ਆਉਂਦੇ ਰਹੇ, ਉਹ ਚੀਜ਼ ਥੱਲੜਾ ਯਾਨੀ ਯੂਥ ਵਾਲਾ ਤੇ ਥੱਲੜਾ ਕਵਰ ਹੀ ਨਹੀਂ ਹੋਇਆ ਉਹ।
ਜੀ ਜੀ ਮੈਂ ਕਰੈਕਟ ਕਰਨਾ ਚਾਹੁੰਦਾ, ਜਨਰੇਸ਼ਨ ਗੈਪ ਉਹਨੂੰ ਕਿਹਾ ਜਾਂਦਾ, ਜਨਰੇਸ਼ਨ ਗੈਪ।
ਹਾਂ, ਜਨਰੇਸ਼ਨ ਗੈਪ ਗਿਆ, ਹਾਂ, ਜਨਰੇਸ਼ਨ ਗੈਪ ਹੀ ਮਤਲਬ ਕਿ ਉਹ ਚੀਜ਼ ਨੂੰ ਹੁਣ ਜਨਰੇਸ਼ਨ ਗੈਪ ਕਿਉਂ ਕਲੈਕਟ ਹੋ ਰਿਹਾ, ਕਿਉਂਕਿ ਨੌਜਵਾਨ ਵੀ ਹੈਗੇ ਆ, ਵੱਡੀ ਉਮਰ ਦੇ ਵੀ ਹੈਗੇ ਆ, ਸਾਰੀ ਉਹ ਚੀਜ਼ ਨੂੰ ਐਕਸੈਪਟ ਹੋ ਰਹੀ ਹੈ ਹੁਣ ਚੀਜ਼।
ਸੋ ਗੱਲਾਂ ਕਰਨ ਨੂੰ ਤਾਂ ਬਹੁਤ ਦਿਲ ਕਰਦਾ, ਬਹੁਤ ਵਧੀਆ ਗੱਲਾਂ ਤੁਹਾਡੀਆਂ, ਅਕਸਰ ਧੜੱਲੇਦਾਰ ਗੱਲਾਂ ਹੁੰਦੀਆਂ ਜਦੋਂ ਵੀ ਮਿਲੀਦਾ ਤੇ ਦਿਲ ਕਰਦਾ ਕਿ ਹੋਰ ਗੱਲਾਂ ਕਰੀਏ, ਪਰ ਟਾਈਮ ਬਹੁਤ ਸੀਮਤ ਹੈ ਆਪਣੇ ਕੋਲ।
ਨਹੀਂ ਨਹੀਂ, ਬਿਲਕੁਲ ਜੀ। ਨਹੀਂ ਨਹੀਂ ਜੀ ਆਇਆਂ ਨੂੰ ਜੀ।
ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ, ਤੁਸੀਂ ਆਪਣਾ ਕੀਮਤੀ ਸਮਾਂ ਰੁਝੇਵਿਆਂ ਚੋਂ ਦਿੱਤਾ।
ਹਾਂਜੀ, ਨਹੀਂ ਨਹੀਂ, thank you, ਧੰਨਵਾਦ ਸਾਰਿਆਂ ਨੂੰ, ਜਿਹੜੇ ਸਮਰਥਕ ਆ ਸਾਰੇ ਦੇਖਣ ਵਾਲੇ, ਬਹੁਤ ਬਹੁਤ ਧੰਨਵਾਦ ਤੁਹਾਡਾ, ਜੀ ਆਇਆਂ ਨੂੰ।
Thank you.
Thank you.